ਸਤਿ ਸ਼੍ਰੀ ਅਕਾਲ, Zee Punjab Haryana Himachal ਦੇ ਨਾਲ ਤੁਸੀਂ ਲਗਾਤਾਰ ਜੁੜੇ ਹੋਏ ਹੋ। ਤੁਹਾਡਾ ਮੇਜ਼ਬਾਨ ਕ੍ਰਿਸ਼ਨ ਸਿੰਘ 8 ਵਜੇ ਪ੍ਰਾਈਮ ਟਾਈਮ ਲੈ ਕੇ ਹਾਜ਼ਰ ਹੈ। ਪੰਜਾਬ ਦੀ ਸਿਆਸਤ ਵਿੱਚ ਨਵੇਂ-ਨਵੇਂ ਬਿਆਨ ਕਿਹੜੇ ਸੁਣਨ ਨੂੰ ਮਿਲਦੇ ਹੈ। ਪੰਜਾਬ ਦੀ ਸਿਆਸਤ ਜਿੰਨੀ ਕੋਈ ਹੋਰ ਸੂਬੇ ਦੀ ਸਿਆਸਤ ਇੰਨੀ ਇੰਟਰਸਟਿੰਗ ਨਹੀਂ, ਕਿਉਂਕਿ ਮਸਲਾ ਹੀ ਕੁਝ ਅਜਿਹਾ ਬਣਾ ਦਿੱਤਾ ਜਾਂਦਾ ਹੈ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਿੱਖਿਆ ਕ੍ਰਾਂਤੀ ਦਾ ਜ਼ਿਕਰ ਕੀਤਾ ਕਿ ਅਸੀਂ ਸਿੱਖਿਆ ਨੂੰ ਲੈ ਕੇ ਕ੍ਰਾਂਤੀ ਲਿਆ ਰਹੇ ਹਾਂ। ਭਦੌੜ ਹਲਕਾ, ਜਿੱਥੋਂ ਸਾਬਕਾ ਸੀਐਮ ਚਰਨਜੀਤ ਚੰਨੀ ਨੇ ਇਲੈਕਸ਼ਨ ਵੀ ਲੜੀ ਸੀ, ਉਸ ਹਲਕੇ ਤੋਂ ਉਗੋਕੇ ਵਿਧਾਇਕ ਨੇ ਲਾਭ ਸਿੰਘ, ਉਹਨਾਂ ਦੇ ਹਲਕੇ ਤੋਂ ਇੱਕ ਉਦਘਾਟਨ ਅਜਿਹਾ ਕਰ ਦਿੱਤਾ ਗਿਆ ਕਿ ਪੰਜਾਬ ਦੇ ਵੱਡੇ ਸਿਆਸਤਦਾਨਾਂ ਨੂੰ ਬੋਲਣਾ ਪੈ ਰਿਹਾ ਹੈ ਕਿ ਯਾਰ ਸ਼ਰਮ ਆ ਰਹੀ ਹੈ। ਕਿਸ ਦੇ ਬੋਲ ਸੀ ਇਹ? ਸੁਖਬੀਰ ਬਾਦਲ ਕਹਿ ਰਹੇ ਸੀ ਕਿ ਮੈਨੂੰ ਸ਼ਰਮ ਆ ਰਹੀ ਹੈ ਕਿ ਪਖਾਨਿਆਂ ਦਾ ਉਦਘਾਟਨ ਕੀਤਾ ਜਾ ਰਿਹਾ ਹੈ। ਜਵਾਬ ਕਿਸ ਦਾ ਆਇਆ? ਪੰਜਾਬ ਸਰਕਾਰ ਦੇ ਮਿਨਿਸਟਰ ਹਰਜੋਤ ਬੈਂਸ ਕਹਿੰਦੇ ਨੇ ਕਿ 70 ਸਾਲ ਦੇ ਵਿੱਚ ਤੁਸੀਂ ਕੁਝ ਨਹੀਂ ਬਣਾਇਆ, ਇਸ ਕਰਕੇ ਸਾਨੂੰ ਉਦਘਾਟਨ ਕਰਨੇ ਪੈ ਰਹੇ ਨੇ। ਸ਼ਰਮ ਕਿਸ ਗੱਲ ਦੀ? ਵਰਸਿਸ ਬਨਾਮ ਬਿਆਨ ਕਿਸ ਕਦਰ ਦੇਖੇ ਜਾਣ? ਇੱਕ ਪਾਸੇ ਪੰਜਾਬ ਦੀ ਆਪੋਜੀਸ਼ਨ ਇਸ ਉਦਘਾਟਨ ਪਲੇਟ ਤੇ ਸਵਾਲ ਇਸ ਕਦਰ ਚੁੱਕ ਰਹੀ ਹੈ ਕਿ ਇਹ ਕਾਹਦੀ ਸਿੱਖਿਆ ਕ੍ਰਾਂਤੀ ਹੈ ਜੇ ਤੁਸੀਂ ਪਖਾਨਿਆਂ ਦੇ ਉਦਘਾਟਨ ਕਰਨ ਲੱਗ ਗਏ ਰੈਨੋਵੇਸ਼ਨ ਕਰਵਾ ਕੇ। ਸਰਕਾਰ ਕਹਿ ਰਹੀ ਹੈ ਕਿ 70 ਸਾਲਾਂ 'ਚ ਬਾਕੀਆਂ ਨੇ ਕੱਖ ਕਰਿਆ ਹੀ ਨਹੀਂ ਹੈ। ਇਹ ਸਮਝਣ ਦੀ ਅਸੀਂ ਕੋਸ਼ਿਸ਼ ਕਰਾਂਗੇ ਕਿਹੜੇ ਪੱਖ ਤੋਂ ਕਿਸ ਦਾ ਬਿਆਨ ਦੇਖਿਆ ਜਾਵੇ। ਹਾਂ, ਪੰਜਾਬ ਦੇ ਵਿੱਚ ਡਿਵੈਲਪਮੈਂਟ ਹੁੰਦੀ ਹੈ, ਚੰਗੀ ਗੱਲ ਹੈ। ਇਹ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਾਂਗਰਸ ਕੀ ਕਹਿ ਰਹੀ ਹੈ, ਅਕਾਲੀ ਦਲ ਕੀ ਕਹਿ ਰਿਹਾ, ਭਾਰਤੀ ਜਨਤਾ ਪਾਰਟੀ ਇਕਾਈ ਦੇ ਨਾਲ ਨਾਲ ਬਾਕੀ ਕੀ ਕੁਝ ਕਹਿ ਰਹੇ ਨੇ। ਬਿਨਾਂ ਕਿਸੇ ਦੇਰੀ ਤੋਂ ਤਿੰਨ ਵੱਡੇ ਇੰਪੋਰਟੈਂਟ ਸਵਾਲ ਰਹਿਣਗੇ। ਸਭ ਤੋਂ ਪਹਿਲਾ ਸਵਾਲ, ਪਖਾਨਿਆਂ ਦੇ ਉਦਘਾਟਨ ਤੇ ਸੁਖਬੀਰ ਸਿੰਘ ਬਾਦਲ ਨੂੰ ਸ਼ਰਮ ਕਿਉਂ ਆ ਗਈ? ਦੂਜਾ ਵੱਡਾ ਸਵਾਲ ਰਹੇਗਾ, ਬੈਂਸ ਨੇ ਪਖਾਨਿਆਂ ਤੇ ਸਾਬਕਾ ਸਰਕਾਰ ਘੇਰੀ ਕਿਉਂ ਹੈ, 70 ਸਾਲ ਦਾ ਜ਼ਿਕਰ ਕਿਉਂ ਕੀਤਾ ਗਿਆ ਹੈ? ਤਾਂ ਤੀਜਾ ਸਵਾਲ, ਸਿੱਖਿਆ ਕ੍ਰਾਂਤੀ ਤੇ ਵਿਰੋਧੀਆਂ ਦੇ ਜਿਹੜੇ ਸਵਾਲ ਨੇ ਉਸ ਦੇ ਮਾਇਨੇ ਅਸੀਂ ਕੱਢਣ ਦੀ ਕੋਸ਼ਿਸ਼ ਕਰਾਂਗੇ। ਵੱਖ-ਵੱਖ ਪਾਰਟੀਆਂ ਦੇ ਬੁਲਾਰੇ ਸਾਡੇ ਨਾਲ ਅੱਜ ਦੀ ਚਰਚਾ ਜੁੜ ਚੁੱਕੇ ਨੇ, ਮੈਂ ਸਵਾਗਤ ਉਹਨਾਂ ਦਾ ਕਰਨ ਜਾ ਰਿਹਾ। ਆਮ ਆਦਮੀ ਪਾਰਟੀ ਤੋਂ ਪਵਨ ਕੁਮਾਰ ਟੀਨੂ ਜੀ ਸਵਾਗਤ ਕਰਦਾ, ਚੇਤਨ ਮੋਹਨ ਜੋਸ਼ੀ ਜੀ ਦਾਰਾ ਸਟੂਡੀਓ ਪਹੁੰਚ ਚੁੱਕੇ ਨੇ, ਜੋਸਫ ਜੀ ਆਇਆਂ ਨੂੰ, ਕਾਂਗਰਸ ਤੋਂ ਸੁਖਦੇਵ ਸਿੰਘ ਜੀ, ਸ਼ਮਸ਼ੇਰ ਸਿੰਘ ਪੁਰਖਾਲਵੀ ਸਾਹਿਬ, ਸ਼੍ਰੋਮਣੀ ਅਕਾਲੀ ਦਲ ਤੇ ਬੂਟਾ ਸਿੰਘ ਬੈਰਾਗੀ ਸਾਹਿਬ ਪੋਲੀਟੀਕਲ ਐਕਸਪਰਟ ਸਾਡੇ ਨਾਲ ਜੁੜ ਚੁੱਕੇ ਨੇ। ਤਾਂ ਟੀਨੂ ਜੀ, ਚਲੋ ਤੁਹਾਡੇ ਤਾਂ ਸਾਬਕਾ ਸਾਥੀ ਰਹੇ ਨੇ, ਸਹਿਚਾਰ ਸਿਆਸਤ 'ਚ ਬਣਿਆ ਰਹਿਣਾ ਚਾਹੀਦਾ ਹੈ। ਸੁਖਬੀਰ ਸਿੰਘ ਬਾਦਲ ਨੂੰ ਸ਼ਰਮ ਆ ਰਹੀ ਹੈ ਕਿ ਪੰਜਾਬ 'ਚ ਪਖਾਨਿਆਂ ਦੇ ਉਦਘਾਟਨ ਕੀਤੇ ਜਾ ਰਹੇ ਨੇ।
ਟੀਨੂ ਜੀ,
ਜੀ ਜੀ,
ਟੀਨੂ ਜੀ, ਸਵਾਲ ਆ ਗਿਆ ਹੋਣਾ ਮੇਰਾ।
ਮੇਰੀ ਆਵਾਜ਼ ਆ ਰਹੀ ਜੀ?
ਸੁਖਬੀਰ ਸਿੰਘ ਬਾਦਲ ਕਹਿੰਦੇ ਸ਼ਰਮ ਆ ਰਹੀ ਹੈ ਮੈਨੂੰ, ਪੰਜਾਬ 'ਚ ਉਦਘਾਟਨ ਕਿਸ ਦੇ ਹੋ ਰਹੇ ਨੇ ਪਖਾਨਿਆਂ ਦੇ।
ਕ੍ਰਿਸ਼ਨ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਦੇਖੋ, ਲੰਬਾ ਸਮਾਂ ਸ਼੍ਰੋਮਣੀ ਅਕਾਲੀ ਦਲ ਵੀ ਸਰਕਾਰ 'ਚ ਰਿਹਾ ਔਰ ਸੁਖਬੀਰ ਸਿੰਘ ਬਾਦਲ ਕਰੀਬ 10 ਸਾਲ ਉਪ ਮੁੱਖ ਮੰਤਰੀ ਰਹੇ, ਬਲਕਿ ਉਹਨਾਂ ਕੋਲ ਤਾਕਤਾਂ ਮੁੱਖ ਮੰਤਰੀ ਵਾਲੀਆਂ ਹੀ ਸੀ, ਪਾਰਟੀ ਦੇ ਚੀਫ ਹੈੱਡ ਵੀ ਉਹੀ ਸੀ।
ਜੀ ਜੀ
ਤੇ ਜੇ ਹੁਣ ਵੀ 70-75 ਸਾਲ ਬਾਅਦ ਵੀ 3000 ਸਕੂਲਾਂ 'ਚ ਟਾਇਲਟ ਨਹੀਂ ਬਣੀ, ਤਾਂ ਇਹਦਾ ਮਤਲਬ ਸੁਖਬੀਰ ਸਿੰਘ ਬਾਦਲ ਜੀ ਨੂੰ ਇਹ ਮਹਿਸੂਸ ਹੋਇਆ ਕਿ ਮੇਰੇ ਕੋਲੋਂ ਜਾਂ ਉਹਨਾਂ ਦੀ ਸਰਕਾਰ ਕੋਲੋਂ ਕੰਮ ਨਹੀਂ ਹੋਇਆ ਤੇ ਉਹ ਕੰਮ ਹੁਣ ਕਰਨੇ ਪੈ ਰਹੇ ਆ।
ਜੀ
ਇਸ ਕਰਕੇ ਸ਼ਾਇਦ ਉਹਨਾਂ ਨੂੰ ਸ਼ਰਮਸਾਰ ਆਪਣੇ ਆਪ ਵਿੱਚ ਹੋਣਾ ਪਿਆ ਹੋਵੇ, ਕਿਉਂਕਿ ਬੜੇ ਪਾਵਰਫੁਲ ਰਹੇ ਆ।
ਜੀ
ਹਾਂ, ਇਹ ਜ਼ਰੂਰ ਹੈ ਕਿ ਉਹ ਕਦੀ ਕਿਸੇ ਸਰਕਾਰੀ ਸਕੂਲ 'ਚ ਗਏ ਨਹੀਂ ਹੋਣੇ, ਨਾ ਉਹਨਾਂ ਦੇ ਸਿੱਖਿਆ ਮੰਤਰੀ ਕਦੀ ਸਰਕਾਰੀ ਸਕੂਲਾਂ 'ਚ ਗਏ ਹੋਣੇ। ਉਹ ਤਾਂ ਵੱਡੇ ਵੱਡੇ ਪ੍ਰਾਈਵੇਟ ਸਕੂਲਾਂ 'ਚ, ਵੱਡੇ ਵੱਡੇ ਪ੍ਰਾਈਵੇਟ ਕਾਲਜਸ ਦੇ ਵਿੱਚ ਜਾਂਦੇ ਹੁੰਦੇ ਸੀ, ਆਪਣੇ ਪ੍ਰੋਗਰਾਮ ਕਰਦੇ ਹੁੰਦੇ ਸੀ। ਸੋ ਮੈਨੂੰ ਲੱਗਦਾ ਵੀ ਸ਼ਾਇਦ ਇਸ ਕਰਕੇ ਉਹਨਾਂ ਨੂੰ ਲੱਗਿਆ ਹੋਣਾ ਕਿ ਇਹ ਕੰਮ ਹੋਏ ਨਹੀਂ।
ਜੀ
ਦੇਖੋ, ਇਸ ਸਰਕਾਰ 'ਚ 20,000 ਕਰੋੜ ਰੁਪਈਆ ਐਜੂਕੇਸ਼ਨ ਤੇ ਲੱਗ ਰਿਹਾ, ਇਨਫਰਾਸਟ੍ਰਕਚਰ ਤੇ 20,000 ਕਰੋੜ ਰੁਪਈਆ।
ਜੀ
1400 ਕਿਲੋਮੀਟਰ ਪੂਰੇ ਪੰਜਾਬ ਦੇ ਸਕੂਲਾਂ 'ਚ ਬਾਉਂਡਰੀ ਬਣੀ ਆ, 1400 ਕਿਲੋਮੀਟਰ। ਤੁਸੀਂ ਵੇਖੋ ਵੀ ਇਹਦਾ ਮਤਲਬ ਚਾਰ ਦੀਵਾਰੀਆਂ ਵੀ ਸਕੂਲਾਂ 'ਚ ਨਹੀਂ ਸੀ। ਤੇ ਫਿਰ ਉਸ ਵੇਲੇ ਦੇ ਚਾਹੇ ਅਕਾਲੀ ਦਲ ਦੇ, ਚਾਹੇ ਉਸ ਵੇਲੇ ਦੇ, ਚਾਹੇ ਉਹ ਕਾਂਗਰਸੀ ਹੋਣ ਚਾਹੇ ਅਕਾਲੀ ਹੋਣ, ਜਿਨ੍ਹਾਂ ਨੇ ਸਰਕਾਰਾਂ ਚਲਾਈਆਂ, ਤੇ 1400 ਕਿਲੋਮੀਟਰ ਬਾਉਂਡਰੀ ਵਾਲ ਨਹੀਂ ਹੋਈ ਸੀ, ਸਕੂਲ ਓਪਨ ਸੀ, ਕੋਈ ਵੀ ਚੋਰ ਮਾੜਾ ਅਨਸਰ ਆ ਸਕਦਾ ਸੀ।
ਜੀ ਜੀ
ਉਹ ਹੁਣ ਬਣਾਏ ਇਸ ਸਰਕਾਰ ਨੇ। 5399 ਨਵੇਂ ਕਲਾਸਰੂਮ ਬਣੇ ਆ, ਜਿਹਦੇ ਵਿੱਚੋਂ 2500 ਸਮਾਰਟ ਕਲਾਸਰੂਮ, ਡਿਜੀਟਲ ਕਲਾਸਰੂਮ ਬਣੇ ਆ। ਹੋਰ ਤਾਂ ਹੋਰ, ਸ਼ਰਮ ਕਿਉਂ ਨਹੀਂ ਆਊਗੀ, 1,16,901 ਨਵੇਂ ਬੈਂਚ ਬੱਚਿਆਂ ਦੇ ਬੈਠਣ ਲਈ ਡੈਸਕ ਤਿਆਰ ਕੀਤੇ ਗਏ।
ਜੀ
ਅੱਜ ਕੋਈ ਬੱਚਾ ਭੁੰਜੇ ਨਹੀਂ ਬਹਿ ਰਿਹਾ। ਇਹਦਾ ਮਤਲਬ ਪਹਿਲਾਂ ਬੱਚੇ ਭੁੰਜੇ ਬਹਿੰਦੇ ਸੀ, ਕਾਂਗਰਸ ਵੇਲੇ, ਅਕਾਲੀ ਬੀਜੇਪੀ ਵੇਲੇ।
ਜੀ
ਇਸ ਕਰਕੇ ਹੋ ਸਕਦਾ ਆਪਣੇ ਆਪ ਨੂੰ ਝੰਜੋੜਿਆ ਹੋਵੇ ਬਾਦਲ ਸਾਹਿਬ ਨੇ, ਇਸ ਕਰਕੇ ਉਹਨਾਂ ਨੂੰ ਸ਼ਰਮ ਆਈ ਹੋਵੇ।
ਅੱਜ 3000 ਟਾਇਲਟ ਨਵੇਂ ਬਣੇ ਆ। ਤੇ ਜਦੋਂ ਕੋਈ ਮੇਰਾ ਖਿਆਲ ਸਿੱਖਿਆ ਮੰਤਰੀ ਜੀ ਦੇ ਨਾ ਬੋਲ ਵਿੱਚ ਫਸ ਗਏ ਅਕਾਲੀ ਤੇ ਕਾਂਗਰਸੀ। ਇਹਨਾਂ ਨੇ ਕਹਿ ਦਿੱਤਾ ਜੀ ਟਾਇਲਟਾਂ ਬਣ ਰਹੀਆਂ ਆ ਤੇ ਸਾਨੂੰ ਸ਼ਰਮ ਆਉਂਦੀ ਹੈ, ਤੇ ਸਿੱਖਿਆ ਮੰਤਰੀ ਜੀ ਕਹਿੰਦੇ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਤੁਸੀਂ 75 ਸਾਲ ਰਾਜ ਕਰਦੇ ਰਹੇ ਆ।
ਠੀਕ ਹੈ, ਠੀਕ ਹੈ। ਹੂੰ ਹੂੰ ਚਲੋ ਆਪਾਂ ਪੁੱਛ ਲੈਣਾ, ਪੁਰਖਾਲਵੀ ਸਾਹਿਬ ਜੁੜੇ ਹੋਏ ਨੇ। ਪੁਰਖਾਲਵੀ ਸਾਹਿਬ, ਸੁਖਬੀਰ ਸਿੰਘ ਬਾਦਲ ਕਿਉਂ ਕਹਿ ਰਹੇ ਨੇ ਕਿ ਭਾਈ ਸ਼ਰਮ ਆ ਰਹੀ? ਹਾਲਾਂਕਿ not only Sukhbir Singh Badal, ਬਾਕੀਆਂ ਨੇ ਵੀ ਬੜੇ ਸਵਾਲ ਚੁੱਕੇ ਸੀ ਕ੍ਰਾਂਤੀ ਤੇ।
ਕ੍ਰਿਸ਼ਨ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ, ਤੁਹਾਡੀ ਸਮੁੱਚੀ ਟੀਮ ਦੇ ਨਾਲ ਨਾਲ ਇਸ ਪੈਨਲ ਵਿੱਚ ਜੁੜੇ ਸਾਰੇ ਬੁਲਾਰਿਆਂ ਨੂੰ ਬਹੁਤ ਹੀ ਅਦਬ ਤੇ ਸਤਿਕਾਰ। ਹਾਂ ਠੀਕ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਸਾਡੇ ਪਾਰਟੀ ਦੇ ਪ੍ਰਮੁੱਖ ਨੇ, ਉਹਨਾਂ ਦਾ ਬਿਆਨ ਹੈ ਕਿ ਅੱਜ ਜਿਹੜੀ ਇਹ ਇਨਕਲਾਬ ਦੀਆਂ ਗੱਲਾਂ ਕਰਦੇ ਸੀ, ਅੱਜ ਇਹ ਪਖਾਨਿਆਂ ਦੇ ਉਦਘਾਟਨਾਂ ਦੇ ਉੱਤੇ ਆ ਗਏ। ਮੈਂ ਕਿਸੇ ਸ਼ਾਇਰ ਦੀਆਂ ਸਤਰਾਂ ਪੜ੍ਹਾਂ ਕਿ ਮੰਜ਼ਿਲ ਉਨਹੀ ਕੋ ਮਿਲਤੀ ਹੈ ਜਿਨਕੇ ਸੁਪਨੇ ਮੇਂ ਜਾਨ ਹੋਤੀ ਹੈ, ਪੰਖ ਸੇ ਕੱਖ ਨਹੀਂ ਹੋਤਾ, ਹੌਸਲੇ ਸੇ ਉਡਾਨ ਹੋਤੀ ਹੈ। ਇਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਦੂਰ ਅੰਦੇਸ਼ੀ ਸੀ ਕਿ ਪੰਜਾਬ ਦੇ ਵਿੱਚ ਸਕੂਲ ਐਜੂਕੇਸ਼ਨ ਨੂੰ ਔਰ ਟੈਕਨੀਕਲ ਐਜੂਕੇਸ਼ਨ ਨੂੰ ਇਹਨਾਂ ਨੇ ਮਤਲਬ ਪੀਕ ਤੇ ਪਹੁੰਚਾਇਆ, ਮੰਜ਼ਿਲਾਂ ਤੇ ਪਹੁੰਚਾਇਆ। ਅੱਜ ਪੰਜਾਬ ਦੇ ਵਿੱਚ ਮੈਰੀਟੋਰੀਅਸ ਸਕੂਲ ਖੋਲੇ। ਤੇ ਮੈਂ ਤੁਹਾਨੂੰ ਇਹ ਦੱਸ ਦਿਆਂ ਕ੍ਰਿਸ਼ਨ ਜੀ, ਇਹ ਜਿਹੜੇ ਅੱਜ ਇਨਕਲਾਬੀ ਅਖੌਤੀ ਬਣ ਕੇ ਅੱਜ ਇਹ ਜਿਹੜਾ ਬਿਆਨਬਾਜ਼ੀ ਕਰ ਰਹੇ ਆ, ਇਹ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਪੰਜਾਬ, ਇਸ ਗੱਲ ਦਾ ਪ੍ਰਚਾਰ ਕਰਦੇ ਸੀ 2022 ਤੋਂ ਸਿਆਸਤ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਿ ਸਾਡੇ ਕੋਈ ਮੰਤਰੀ, ਸਾਡਾ ਕੋਈ
ਪੁਰਖਾਲਵੀ ਸਾਹਿਬ, ਹਰਜੋਤ ਬੈਂਸ ਕਹਿੰਦੇ 70 ਸਾਲਾਂ 'ਚ ਸਕੂਲ ਬਣੇ ਨਹੀਂ, ਹੁਣ ਸ਼ਰਮ ਆ ਰਹੀ ਹੈ।
ਕ੍ਰਿਸ਼ਨ ਜੀ ਮਿੰਟ ਦਿਓ, ਕ੍ਰਿਸ਼ਨ ਜੀ ਮੈਨੂੰ ਇੱਕ ਮਿੰਟ ਦਿਓ ਆਪਣੀ ਗੱਲ ਕਹਿਣ ਲਈ। ਇਹ ਕਹਿੰਦੇ ਸੀ ਕਿ ਜਿਹੜੇ ਸਕੂਲ ਦੇ ਉਦਘਾਟਨ, ਵਿਕਾਸ ਕੰਮਾਂ ਦੇ ਉਦਘਾਟਨ ਇਹ ਮਿਸਤਰੀ ਕਰਨਗੇ, ਲੇਬਰ ਵਾਲੇ ਕਰਨਗੇ।
ਜੀ
ਅੱਜ ਮੈਂ ਦਾਦ ਦੇਣੀ ਚਾਹੁੰਦਾ ਅਖੌਤੀ ਇਨਕਲਾਬ ਦੀ ਮੌਜੂਦਾ ਪੰਜਾਬ ਹਕੂਮਤ ਨੂੰ ਕਿ ਇਸ ਸਰਕਾਰ ਨੇ ਆਪਣੇ ਕੀਤੇ ਹੋਏ ਕੌਲ ਪੁਗਾਏ ਨੇ। ਭਗਵੰਤ ਸਿੰਘ ਮਾਨ ਜੀ, ਤੁਸੀਂ ਅੱਜ ਆਪਣਾ ਵਾਅਦਾ ਪੂਰਾ ਕੀਤਾ। ਅੱਜ ਜਿਹੜੇ ਦਿੱਲੀ ਤੋਂ ਆ ਕੇ ਸਰਦਾਰ ਮਿਸਟਰ ਕੇਜਰੀਵਾਲ ਔਰ ਮਨੀਸ਼ ਸਿਸੋਦੀਆ ਜੀ ਨੂੰ ਤੁਸੀਂ ਰੁਜ਼ਗਾਰ ਦਿੱਤਾ, ਤੁਸੀਂ ਉਹਨਾਂ ਨੂੰ ਮਿਸਤਰੀ ਬਣਾ ਕੇ, ਤੁਸੀਂ ਉਹਨਾਂ ਨੂੰ ਮਜ਼ਦੂਰ ਬਣਾ ਕੇ ਅੱਜ ਜਿਹੜੇ ਪੰਜਾਬ ਦੇ ਸਕੂਲਾਂ ਦੇ ਵਿੱਚ ਹਾਸੋਹੀਣੀ ਗੱਲ ਹੈ, ਤੁਸੀਂ ਅੱਜ ਪਖਾਨਿਆਂ ਦਾ ਉਦਘਾਟਨ ਕਰਾ ਰਹੇ ਆ। ਉਹ ਮੈਨੂੰ ਸ਼ਰਮ ਆਉਂਦੀ ਹੈ ਇਹ ਗੱਲ ਕਹਿੰਦੇ ਆ। ਕੋਈ ਤੁਸੀਂ ਸਕੂਲ ਨਹੀਂ ਬਣਾਇਆ, ਕੋਈ ਹਸਪਤਾਲ ਨਹੀਂ ਬਣਾਇਆ, ਕੋਈ ਤੁਸੀਂ ਲੈਬ ਨਹੀਂ ਬਣਾਈਆਂ, ਹਾਈਟੈਕ ਤੁਸੀਂ ਇਕਵਿਪਮੈਂਟ ਪ੍ਰੋਵਾਈਡ ਨਹੀਂ ਕੀਤੇ। ਤੁਸੀਂ ਡਿੱਗੀ ਹੋਈ ਕੰਧ ਦੇ ਵਿੱਚ ਚਾਰ ਇੱਟਾਂ ਫਸਾ ਕੇ, ਤੁਸੀਂ ਟਾਇਲਟ ਦੇ ਵਿੱਚ ਪੇਂਟ ਕਰਵਾ ਕੇ, ਤੁਸੀਂ ਟਾਇਲਟ ਸੀਟ ਨੂੰ ਸਾਫ਼ ਕਰਕੇ, ਅੱਜ ਸ਼ਰਮ ਦੀ ਗੱਲ ਹੈ ਤੁਸੀਂ 25,000 ਰੁਪਇਆ ਇੱਕ ਪ੍ਰੋਗਰਾਮ ਦੇ ਉੱਤੇ, ਇੱਕ ਉਦਘਾਟਨ ਦੇ ਉੱਤੇ 25,000 ਲੋਕਾਂ ਦਾ ਉਜਾੜ ਰਹੇ ਹੋ। ਇਹ ਮੈਨੂੰ ਸ਼ਰਮ ਆ ਰਹੀ ਹੈ। ਇਹ ਇਹਨਾਂ ਨੇ ਇਹ ਜਿਹੜੇ ਅਖੌਤੀ ਇਨਕਲਾਬੀ ਕਿਹੜੀ ਇਨਕਲਾਬ ਦੀ ਗੱਲ ਕਰਦੇ ਆ, ਕਿਹੜੇ ਰੰਗਲੇ ਪੰਜਾਬ ਦੀ ਗੱਲ ਕਰਦੇ ਆ? ਮੈਂ ਕਹਿੰਦਾ ਜਿਹੜੀ ਸਿੱਖਿਆ ਕ੍ਰਾਂਤੀ ਨਹੀਂ ਬਲਕਿ ਪ੍ਰਚਾਰ ਕ੍ਰਾਂਤੀ ਹੈ। ਇਹਨਾਂ ਨੇ ਟੇਢੇ ਢੰਗ ਦੇ ਨਾਲ ਪੰਜਾਬ ਦਾ ਜਿਹੜਾ 850 ਕਰੋੜ ਰੁਪਈਆ ਪਬਲਿਸਿਟੀ ਦੇ ਉੱਤੇ ਲਾਇਆ, ਉਸ ਤੋਂ ਇਹਨਾਂ ਨੇ ਬਚਣ ਵਾਸਤੇ ਅੱਜ ਇੱਕ ਟੇਢਾ ਰਾਹ ਕੱਢ ਲਿਆ ਕਿ ਸਕੂਲਾਂ ਦੇ ਵਿੱਚ ਮਾਪਿਆਂ ਨੂੰ ਬੁਲਾ ਕੇ, ਬੱਚਿਆਂ ਨੂੰ ਬੁਲਾ ਕੇ ਆਪਣਾ ਪ੍ਰਚਾਰ ਕਰ ਲਿਓ। ਅੱਜ ਟੀਚਰ ਪੜ੍ਹਾਉਣ ਦੀ ਜਗ੍ਹਾ ਅੱਜ ਸਕੂਲਾਂ ਦੇ ਵਿੱਚ ਪ੍ਰਚਾਰ ਇਹਨਾਂ ਇਨਕਲਾਬੀਆਂ ਦਾ ਪ੍ਰਚਾਰ ਕਰਨ ਦੇ ਵਿੱਚ ਲੱਗੇ ਹੋਏ ਆ। ਮੈਨੂੰ ਬੜੀ ਇਸ ਗੱਲ ਦਾ ਰੰਜ ਹੈ ਕਿ ਅੱਜ ਪੰਜਾਬ ਦੇ ਲੋਕਾਂ ਦਾ ਪੈਸਾ ਉਜਾੜਿਆ ਜਾ ਰਿਹਾ ਸਿਰਫ ਆਪਣੀ ਜਿਹੜੀ ਫੋਕੀ ਚੌਧਰ ਜਮਾਉਣ ਵਾਸਤੇ।
ਜੀ ਠੀਕ ਹੈ, ਠੀਕ ਹੈ, ਠੀਕ। ਚੇਤਨ ਜੀ, ਦੇਖੋ ਸਰਕਾਰਾਂ 'ਚ ਤੁਸੀਂ ਵੀ ਰਹੇ, ਅਕਾਲੀ ਦਲ ਦੇ ਨਾਲ ਬੜੀਆਂ ਸੱਤਾ ਹੰਢਾਈਆਂ ਬੀਜੇਪੀ ਨੇ, ਪਰ 70 ਸਾਲ 'ਚ ਕਹਿੰਦੇ ਕੁਝ ਹੋਇਆ ਹੀ ਨਹੀਂ ਹੈ।
ਅੱਜ ਤੇ ਨਾ ਮੈਨੂੰ, ਕਿਉਂਕਿ ਮੇਰੇ ਵੱਡੇ ਭਰਾ ਨੇ ਟੀਨੂ ਜੀ, ਔਰ ਟੀਨੂ ਜੀ ਦੀ ਮੈਂ ਗੱਲ ਸੁਣ ਕੇ ਮੈਨੂੰ ਲੱਗਣ ਡਿਆ ਸੀਗਾ ਕਿ ਕੁਝ ਤੋਂ ਮਜਬੂਰੀਆਂ ਰਹੀ ਹੋਂਗੀ, ਯੂੰ ਹੀ ਬੇਵਫਾ ਹੋਤਾ ਨਹੀਂ ਕੋਈ। ਟੀਨੂ ਜੀ, ਤੁਸੀਂ ਜੋ ਵੀ ਕਹੋ, ਜਿੱਦਾਂ ਵੀ ਕਹੋ, ਅੱਜ ਮੈਨੂੰ ਤੁਹਾਡੀ ਲਾਚਾਰੀ ਨਜ਼ਰ ਆ ਰਹੀ ਆ, ਤੁਹਾਡੇ ਉੱਤੇ ਮੈਨੂੰ ਤਰਸ ਆ ਰਿਹਾ ਵਾ ਕਿ ਤੁਸੀਂ ਉਹ ਸਟੇਟਮੈਂਟਸ ਯੂਜ਼ ਕਰਦੇ ਪਏ ਜੇ ਜਿਹੜੀਆਂ ਸਟੇਟਮੈਂਟਸ ਦਾ ਨਾ ਸਿਰ ਬਣਦਾ ਪਿਆ ਨਾ ਕੋਈ ਮੂੰਹ ਬਣਦਾ ਪਿਆ। ਮਜ਼ਾ ਤਾਂ ਆਉਂਦਾ ਅੱਜ ਮੇਰੇ ਸਤਿਕਾਰਯੋਗ ਟੀਨੂ ਵੀਰ ਜੀ ਇੰਨੀ ਗੱਲ ਕਹਿੰਦੇ ਕਿ ਜਿਹੜੇ ਅਸੀਂ 17 ਕੇ 16 ਅਸੀਂ ਮੈਡੀਕਲ ਕਾਲਜ ਬਣਾਉਣੇ ਸੀ, ਉਹਨਾਂ ਦੇ ਵਿੱਚੋਂ ਤਕਰੀਬਨ ਸਾਰੇ ਮੈਡੀਕਲ ਕਾਲਜਾਂ ਦੇ ਅਸੀਂ ਪਖਾਨੇ ਬਣਾ ਦਿੱਤੇ ਆ ਤੇ ਕਾਲਜ ਵੀ ਬਣਨ ਵਾਲੇ ਆ। ਇਹਨਾਂ ਨੇ ਤਾਂ ਨਾ ਇਹਨਾਂ ਦੇ ਉਹ ਕਾਲਜ ਲੱਭੇ ਨਾ ਪਖਾਨੇ ਲੱਭੇ। ਅੱਜ ਸਾਰਾ ਪੰਜਾਬ ਹੱਸਣ ਡਿਆ, ਉਹ ਸਾਰੇ ਕਹਿੰਦੇ ਖੁਸ਼ ਹੋ ਰਹੇ ਨੇ ਵੀ ਸਾਡੇ ਮੁੱਖ ਮੰਤਰੀ ਸਾਹਿਬ ਤੇ ਹਸਾਉਂਦੇ ਹੀ ਨੇ।
ਕਹਿੰਦੇ ਸਿੱਖਿਆ ਕ੍ਰਾਂਤੀ ਦਾ ਹਿੱਸਾ ਹੈ।
ਕਮਾਲ ਦੀ ਗੱਲ ਆ, ਮੈਂ ਕਹਿੰਦਾ ਸਿੱਖਿਆ ਕ੍ਰਾਂਤੀ ਦਾ ਹਿੱਸਾ ਵੇਖ ਲਓ ਤੁਸੀਂ। ਦੇਖੋ, ਮੈਂ ਪਖਾਨਿਆਂ ਦੇ ਅਗੇਂਸਟ ਨਹੀਂ ਹੈਗਾ, ਹੋਣੇ ਚਾਹੀਦੇ ਨੇ ਸਕੂਲਾਂ ਕਾਲਜਾਂ ਵਿੱਚ, ਕਿਉਂ ਨਹੀਂ ਹੋਣੇ ਚਾਹੀਦੇ? ਪ੍ਰਿੰਸੀਪਲ ਤੇਜਾ ਸਿੰਘ ਨੇ ਇੱਕ ਗੁਸਲਖਾਨਾ ਨਾਂ ਦਾ ਲੇਖ ਲਿਖਿਆ ਸੀ ਜਦੋਂ ਮੈਂ ਕਾਲਜ 'ਚ ਪੜ੍ਹਦਾ ਸੀਗਾ। ਉਹਨਾਂ ਨੇ ਉਸ ਟਾਈਮ ਗੁਸਲਖਾਨੇ ਦੀ ਇੱਕ ਵੈਲਿਊ ਦੱਸੀ ਸੀ, ਸਮਾਜ ਦੇ ਵਿੱਚ ਗੁਸਲਖਾਨੇ ਦੀ ਵੈਲਿਊ ਕੀ ਆ, ਔਰ ਖਾਸ ਤੌਰ ਤੇ ਸਾਡੀਆਂ ਬੇਟੀਆਂ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਵਾਸਤੇ ਸੜਕ ਦੇ ਉੱਤੇ ਬਣਾਏ ਜਾਣ ਵਾਲੇ ਗੁਸਲਖਾਨਿਆਂ ਦੀ ਵੈਲਿਊ ਕੀ ਆ, ਉਹਦੇ ਉੱਤੇ ਲੇਖ ਸੀਗਾ ਉਹ ਬਹੁਤ ਤਗੜਾ। ਲੇਕਿਨ ਉਹ ਚੀਜ਼ ਨੂੰ ਇੱਕ ਸਾਈਡ ਤੇ ਰੱਖ ਕੇ ਜੇ ਮੈਂ ਗੱਲ ਕਰਦਾ ਤੇ ਅੱਜ ਮੈਂ ਹੈਰਾਨ ਹੋ ਗਿਆ ਵਾਂ। ਟੀਨੂ ਜੀ, ਤੁਸੀਂ ਕਹਿੰਦੇ ਪਏ ਵੀ ਹੁਣ ਤੱਕ ਹੋਇਆ ਕੱਖ ਨਹੀਂ, ਮਤਲਬ ਅੱਜ ਕਿਹੜੇ ਰਸਤੇ ਤੇ ਤੁਸੀਂ ਤੁਰ ਪਏ ਜੇ, ਕਿਹੜੀਆਂ ਗੱਲਾਂ ਕਰਨ ਤੁਰ ਪਏ ਜੇ, ਕਿਹੜੀਆਂ ਲੋਕਾਂ ਨੂੰ ਗੱਲਾਂ ਸਮਝਾਉਂਦੇ ਪਏ ਜੇ? ਮੈਡੀਕਲ ਕਾਲਜ ਤੁਹਾਡੇ ਕੋਲ ਬਣਿਆ ਕੋਈ ਨਹੀਂ, ਮੈਡੀਕਲ ਕਾਲਜ ਨਹੀਂ ਬਣਿਆ, ਜਿੱਥੇ ਨੀਂਹ ਪੱਥਰ ਰੱਖਣਾ ਸੀ ਉੱਥੇ ਪਖਾਨਾ ਹੀ ਬਣਾ ਛੱਡਦੇ ਤੇ ਮੈਂ ਮੰਨ ਲੈਂਦਾ ਵੀ ਚਲੋ ਤੁਸੀਂ ਕੋਈ ਨਵਾਂ ਪਖਾਨਾ ਬਣਾਇਆ। ਤੁਸੀਂ ਤੇ ਪੁਰਾਣੇ ਪਖਾਨਿਆਂ ਦੀ ਰਿਪੇਅਰ ਕਰਕੇ ਉਹਦੇ ਤੇ ਟੈਗ ਲਾਉਂਦੇ ਪਏ ਜੇ। ਮਜ਼ਾ ਤਾਂ ਆਉਂਦਾ ਜੇ ਤੁਸੀਂ ਉਹਨਾਂ ਸਕੂਲਾਂ ਦੇ ਵਿੱਚ ਪ੍ਰਿੰਸੀਪਲਾਂ ਦੀ ਭਰਤੀ ਕਰਦੇ, ਨੁਮਾਇੰਦਗੀ ਕਰਾਉਂਦੇ, ਜਿਹੜੇ ਪ੍ਰਿੰਸੀਪਲਾਂ ਤੋਂ ਵਾਂਝੇ ਫਿਰਨ ਡੇ ਨੇ ਸਕੂਲ। ਅੱਜ ਮੈਂ ਤੁਹਾਡੀ ਦਿੱਲੀ ਦੀ ਸਿੱਖਿਆ ਕ੍ਰਾਂਤੀ ਦੀ ਗੱਲ ਕਰਦਾ, ਜਦੋਂ ਸਰਕਾਰ ਸ਼ੁਰੂ ਹੋਈ ਸੀ ਆਮ ਆਦਮੀ ਪਾਰਟੀ ਦੀ ਤੇ ਜਦੋਂ ਇਹਨਾਂ ਦੀ ਪਾਰਟੀ ਰੁਖਸਤ ਹੋਈ ਸੱਤਾ ਤੋਂ, 300 ਤੋਂ ਵੱਧ ਸਕੂਲ ਬੰਦ ਹੋ ਚੁੱਕੇ ਨੇ ਦਿੱਲੀ ਦੇ।
ਇਹਨਾਂ ਲੋਕਾਂ ਨੇ ਦਿੱਲੀ ਦੇ ਵਿੱਚ ਜਦੋਂ ਸਕੂਲ ਬਣਾਏ, ਉਹਨਾਂ ਸਕੂਲਾਂ ਦੇ ਕਮਰੇ 15 ਲੱਖ ਤੋਂ ਲੈ ਕੇ 45 ਲੱਖ ਰੁਪਏ ਤੱਕ ਦਾ ਖਰਚਾ ਇਹਨਾਂ ਨੇ ਕੀਤਾ। ਸਾਡੇ ਮਾਣਯੋਗ ਮੁੱਖ ਮੰਤਰੀ ਰੇਖਾ ਗੁਪਤਾ ਜੀ ਨੇ ਵਿਧਾਨ ਸਭਾ ਦੇ ਵਿੱਚ ਇਹਦਾ ਉਲੇਖ ਕੀਤਾ।
ਜੀ।
ਔਰ ਤੁਸੀਂ ਮੈਨੂੰ ਇੱਥੇ ਇਹ ਦੱਸੋ ਗੱਲ, ਇੱਥੇ ਬਈ ਇਸ ਤਰੀਕੇ ਸਿਰ ਦੀਆਂ ਗੱਲਾਂ ਕਰਕੇ ਅੱਜ ਪੰਜਾਬੀਆਂ ਨੂੰ ਭਰਮਾ ਰਹੇ, ਇਹ ਤੇ ਅੱਜ ਇੱਕ ਨਤੀਜੇ ਆਉਣੇ ਸ਼ੁਰੂ ਹੋ ਗਏ ਆ 2027 ਸੰਨ ਦੇ।
ਠੀਕ ਹੈ।
ਕਿਸ਼ਨ ਜੀ, ਸੰਨ 2027 ਦੀ ਇਲੈਕਸ਼ਨ ਦੇ ਨਤੀਜੇ ਆਉਣੇ ਸ਼ੁਰੂ ਹੋ ਗਏ ਆ ਕਿ ਅੱਜ ਇਹਨਾਂ ਨੇ ਕਿਹਾ ਚਲੋ ਅਸੀਂ ਐਡਾ ਵੱਡਾ ਕਹਿ ਕੇ ਆਏ ਸੀ, ਐਡਾ ਕੁ ਕਰਨ ਜੋਗੇ ਰਹੇ ਨਹੀਂ, ਇੰਨਾ ਕੁ ਕੰਮ ਕਰਦੀ ਹੈ ਕਿ ਅਸੀਂ ਜੀ ਪਖਾਨੇ ਦੀ ਰਿਪੇਅਰ ਕਰਾ ਰਹੇ ਹਾਂ। ਉਹ ਭਲਿਓ ਮਾਨਸੋ, ਕੋਈ ਇੰਨਾ ਜਿਹੜਾ ਤੁਸੀਂ ਇੱਕ ਕੌਤਕ ਰਚਿਆ ਹੋਇਆ ਵਾ, ਲੋਕਾਂ ਨੂੰ ਮੂਰਖ ਬਣਾਉਣ ਦਾ ਰਚਿਆ ਹੋਇਆ।
ਠੀਕ ਹੈ,
ਮੈਂ ਬੇਨਤੀ ਕਰਦਾ, ਪਹਿਲੀ ਗੱਲ ਇੱਥੇ ਇਹ ਆ, ਦਿੱਲੀ ਦੇ ਆਨਰੇਬਲ ਸੀਐਮ,
ਠੀਕ ਹੈ।
ਹੇਠਾਂ ਸਰਵਿਸ ਦੇਖੋ।
ਐਕਸ ਸੀਐਮ ਅਰਵਿੰਦ ਕੇਜਰੀਵਾਲ ਜੀ ਨੂੰ ਲੋਕਾਂ ਨੇ ਕਿਉਂ ਨਕਾਰਿਆ ਸੀ? ਕਿਉਂਕਿ ਉਹ ਦਿੱਲੀ ਨਹੀਂ ਰਹਿੰਦੇ, ਫਿਰਦੇ ਰਹਿੰਦੇ ਪੂਰੇ ਮੁਲਕ ਵਿੱਚ ਪੰਜਾਬ ਦਾ ਹੈਲੀਕਾਪਟਰ ਲੈ ਕੇ।
ਠੀਕ ਹੈ, ਠੀਕ।
ਮੈਂ ਆਪਣੇ ਪੰਜਾਬ ਦੇ ਆਨਰੇਬਲ ਸੀਐਮ ਭਗਵੰਤ ਸਿੰਘ ਜੀ ਮਾਨ ਨੂੰ ਇੰਨੀ ਗੱਲ ਕਹਿਣਾ, ਮਾਨ ਸਾਹਿਬ ਕਿਸੇ ਤਰੀਕੇ ਔਖੇ ਸੌਖੇ ਹੋ ਕੇ 1.75 ਸਾਲ ਪੂਰੇ ਕਰ ਲਓ।
ਸੁਖਦੇਵ ਜੀ, ਹਾਂ,
ਤੁਹਾਡੇ ਅੱਗੇ ਬੇਨਤੀ ਆ, ਇੰਨਾ ਨਾ ਹੋਰ ਮਜ਼ਾਕ ਉਡਵਾਓ ਤੁਸੀਂ ਕਿ ਅੱਜ ਤੁਸੀਂ ਉਹ ਪਖਾਨਿਆਂ ਦੇ ਉੱਤੇ ਤੁਸੀਂ ਆਪਣੇ ਜਿਹੜੇ ਨੰਬਰ ਪਲੇਟ ਲਾਉਂਦੇ ਪਏ ਜੇ। ਮੈਨੂੰ ਤੇ ਕ੍ਰਿਟੀਸਾਈਜ਼ ਕਰਦਿਆਂ ਵੀ ਤੁਹਾਡੇ ਤੇ ਤਰਸ ਆਉਣ ਡਿਆ ਵਾ ਵੀ ਤੁਸੀਂ ਕਿਹੜੇ ਰਸਤੇ ਤੁਰ ਪਏ।
ਠੀਕ ਹੈ,
ਮਜ਼ਾ ਤਾਂ ਆਉਂਦਾ ਕਿਸ਼ਨ ਜੀ, ਮਜ਼ਾ ਤਾਂ ਆਉਂਦਾ।
ਠੀਕ ਹੈ, ਹਾਂ,
ਅੱਜ ਦੀ ਇਹ ਗੱਲ ਕਰਦੇ ਕਿ ਸਾਡੇ ਬੱਚਿਆਂ ਨੇ ਇਦਾਂ ਦਾ ਰਿਸਰਚ ਕੀਤੀ ਆ, ਇਹਨਾਂ ਨੇ, ਸਾਡੇ ਬੱਚਿਆਂ ਨੇ, ਸਰਕਾਰੀ ਸਕੂਲਾਂ ਦੇ ਨੇ ਕਿ ਨਾਸਾ ਦੇ ਵਿੱਚ ਐਕਸੈਪਟ ਹੋ ਰਹੇ ਉਹਨਾਂ ਦੇ ਪੇਪਰ ਬੱਚਿਆਂ ਨੇ।
ਠੀਕ ਹੈ, ਠੀਕ ਹੈ। ਪਰ ਦੇਖੋ, ਸਾਰਾ ਠਿਕਰਾ ਸਾਬਕਾ ਸਰਕਾਰਾਂ ਦੇ ਭੰਨਿਆ ਗਿਆ, ਇਹੀ ਅਸੀਂ ਪੜਚੋਲ ਕਰਨ ਦੀ ਕੋਸ਼ਿਸ਼।
ਆਹ ਕੋਈ ਧਾਰਨਾ ਕਰਨ ਵਾਲਾ।
ਸੁਖਦੇਵ ਜੀ, ਦੇਖੋ, ਸਰਕਾਰਾਂ 'ਚ ਕਾਂਗਰਸ ਵੀ ਰਹੀ ਹੈ, ਕੁਝ ਡੱਕਾ ਹੀ ਨਹੀਂ ਤੋੜਿਆ ਗਿਆ, ਤਾਂ ਸਾਨੂੰ ਬਣਾਉਣੇ ਪੈ ਰਹੇ ਨੇ ਪੰਜਾਬ 'ਚ ਪਖਾਨੇ, ਉਹ ਵੀ ਸਕੂਲਾਂ ਦੇ ਅੰਦਰ। ਹਾਲਾਂਕਿ ਜਿਹੜਾ ਭਦੌੜ ਦਾ ਉਦਘਾਟਨ ਸਮਾਗਮ ਹੋਇਆ, ਜਿਸ ਵਿੱਚ ਉਹ ਨੇਮ ਪਲੇਟ ਜਨਤਕ ਹੋਈ ਹੈ, ਉਹ ਰੈਨੋਵੇਸ਼ਨ ਦੀ ਸੀ।
ਹਾਂਜੀ, ਦੇਖੋ ਗੱਲ ਪਤਾ ਕੀ ਹੈ ਕ੍ਰਿਸ਼ਨ ਜੀ, ਵੀ ਟੀਨੂ ਜੀ ਕਿਸ ਬਿਹਾਫ ਤੇ ਬੜੇ ਅੰਕੜੇ ਦਿੱਤੇ ਆ, ਬੜੀ ਉਹ ਗੱਲ ਕੀਤੀ ਹੈ। ਖੈਰ ਮੈਨੂੰ ਤਾਂ ਲੱਗਦਾ ਵੀ ਪਤਾ ਨਹੀਂ ਉਹ ਕਿਸ ਮਜਬੂਰੀ 'ਚ ਇਸ ਤਰ੍ਹਾਂ ਦੀ ਗੱਲ ਕਰਦੇ, ਕਰਨੀ ਨਹੀਂ ਚਾਹੀਦੀ। ਦੇਖੋ 19,500 ਸਕੂਲ ਹੈ ਪੰਜਾਬ ਦੇ ਵਿੱਚ। ਕ੍ਰਿਸ਼ਨ ਜੀ, ਮੈਂ ਤੁਹਾਨੂੰ ਅੰਕੜਾ ਦੇ ਰਿਹਾ, 19,500 ਤੋਂ ਵੱਧ ਸਕੂਲ ਹੈ ਪੰਜਾਬ ਦੇ ਵਿੱਚ। ਉਹ ਭਾਈ 70 ਸਾਲਾਂ 'ਚ ਹੀ ਬਣਿਆ, ਉਹਨਾਂ 'ਚ ਕਮਰੇ ਵੀ ਹੈ। ਤੁਸੀਂ 2 ਕਮਰੇ ਐਡ ਕਰਤੇ, 10 ਕਰਤੇ, 50,000 ਕਿਲੋਮੀਟਰ ਐਡ ਕਰਤਾ, ਐਡ ਹੀ ਕੀਤਾ ਨਾ, ਬਣਾਇਆ ਤਾਂ ਕੁਛ ਨਹੀਂ। ਇੱਕ ਸਕੂਲ ਦੀ ਨਵੀਂ ਬਿਲਡਿੰਗ ਦੱਸ ਦੇਣ ਟੀਨੂ ਜੀ ਬਣਾਈ ਹੋਵੇ। ਇਹਨਾਂ ਦੇ ਵਿਧਾਨ ਸਭਾ ਦੇ ਰਿਕਾਰਡ 'ਚ ਹੀ ਕਹਿ ਦੇਣਾ। ਇੱਕ ਇਹਨਾਂ ਦੇ ਢੋ ਸਾਹਿਬ ਨੇ ਪੁੱਛਿਆ ਸੀ ਵੀ ਮੇਰੇ ਉੱਤੇ ਸਕੂਲ ਬਣਨਾ ਸੀ, ਹਜੇ ਬਣੂਗਾ, ਸਕੂਲ ਆਫ ਐਮੀਨੈਂਸ ਕਹਿੰਦੇ ਬਣੂਗਾ। ਇਸ ਕਰਕੇ ਇੱਕ ਵੀ ਸਕੂਲ ਦੀ ਬਿਲਡਿੰਗ ਨਵੀਂ ਬਣਾਈ ਹੋਵੇ, ਇਹ 19,500 ਸਕੂਲਾਂ ਦੀਆਂ ਬਿਲਡਿੰਗਾਂ ਬਣੀਆਂ ਦੇ ਵਿੱਚ ਬੈਠ ਕੇ ਪੇਂਟ ਕਰਕੇ ਇੱਟਾਂ ਕਰਕੇ ਉਹਦੇ ਨਾਲ ਗੱਲ ਨਹੀਂ ਬਣਨੀ। ਔਰ ਉਹਦੇ ਵਿੱਚ ਮੈਂ ਇੱਕ ਗੱਲ ਦੱਸਣ ਲੱਗਿਆ, 12,500 ਸਕੂਲ ਅਸੀਂ ਸਮਾਰਟ ਕਰਕੇ ਗਏ ਸੀ, ਜਿਹਦੇ ਕਰਕੇ ਸਾਨੂੰ 2 ਸਾਲ ਲਗਾਤਾਰ ਜਿਹੜਾ ਸਾਡਾ ਨੀਤੀ ਆਯੋਗ ਹੈ, ਉਹ 2 ਸਾਲ ਸਾਨੂੰ ਨੰਬਰ 1, ਮੇਰੀ ਪੂਰੀ ਗੱਲ ਸੁਣ ਲਓ ਜੀ, ਨੰਬਰ 1 ਸਾਨੂੰ ਦਿੰਦਾ ਰਿਹਾ।
ਨਹੀਂ, ਤੁਸੀਂ ਪਖਾਨੇ ਬਣਾਏ ਨਹੀਂ ਸੀ ਉਹਨਾਂ ਸਕੂਲਾਂ ਦੇ ਵਿੱਚ?
ਪਖਾਨੇ ਵੀ ਸੀ, ਇਹਨਾਂ ਨੇ ਰਿਪੇਅਰ ਕੀਤੇ ਆ ਸਕੂਲਾਂ 'ਚ, ਪਖਾਨੇ ਵੀ ਸੀ, ਸਾਰਾ ਕੁਝ ਸੀਗਾ। ਜੇ ਕਿਤੇ ਤੁਹਾਨੂੰ ਕੋਈ ਚੀਜ਼ ਐਡ ਵੀ ਕਰਨੀ ਪੈ ਗਈ ਕਿਸ਼ਨ ਜੀ, ਤੁਸੀਂ ਤੁਹਾਡਾ ਸਟੂਡੀਓ ਹੈ, ਕਿਤੇ ਤੁਹਾਨੂੰ ਨਵਾਂ ਪਖਾਨਾ ਬਣਾਉਣਾ ਨਹੀਂ ਪੈ ਸਕਦਾ, ਕੋਈ ਕਿਸੇ ਨਵੇਂ ਕਮਰੇ ਨਾਲ ਅਟੈਚ ਕਰਨਾ ਪੈ ਸਕਦਾ, ਕੋਈ ਹੋਰ ਕਰ ਸਕਦਾ, ਉਹਨੂੰ ਬਣਾ ਕੇ ਅਸੀਂ ਕਹੀਏ ਅਸੀਂ ਕੱਦੂ 'ਚ ਤੀਰ ਮਾਰਤਾ, ਇਹ ਗੱਲ ਕੋਈ ਵਾਜਬ ਨਹੀਂ। ਮੈਂ ਤੁਹਾਨੂੰ ਇਹਦੀ ਅਸਲੀ ਸੱਚਾਈ ਵੀ ਦੱਸ ਦਿੰਦਾ। ਅਸਲ ਸੱਚਾਈ ਕੀ ਹੈ? ਨੈਸ਼ਨਲ ਐਜੂਕੇਸ਼ਨ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਆਈ ਨਾ 2020, ਉਹਦੇ ਤਹਿਤ ਸਾਨੂੰ ਜਿਹੜਾ ਹੈਗਾ ਸੈਂਟਰ ਗਵਰਨਮੈਂਟ ਨੇ 2209.46 ਕਰੋੜ ਰੁਪਈਆ 24-25 ਵਾਸਤੇ ਸੈਂਕਸ਼ਨ ਕੀਤਾ ਇਨਫਰਾਸਟ੍ਰਕਚਰ ਸਕੂਲ ਦਾ ਜਿਹੜਾ ਹੈਗਾ ਅਪਗ੍ਰੇਡ ਕਰਨ ਨੂੰ।
ਜੀ
ਇਹ ਉਹਦੇ ਤਹਿਤ ਜਿਹੜਾ ਹੈਗਾ ਉਹ ਹੈਗੀ Prime Minister School Rising India ਯੋਜਨਾ, ਉਹਦੇ ਤਹਿਤ ਜਿਹੜੇ ਇਹ ਪੈਸੇ ਇਹ ਖਰਚੇ ਜਾ ਰਹੇ ਨੇ।
ਜੀ
ਔਰ ਉਹਦੇ ਵਿੱਚ ਉਹਨਾਂ ਨੇ ਰੱਖਿਆ ਸਕੂਲ ਵਾਸਤੇ ਇੱਕ ਵਾਸਤੇ ਕਿੰਨਾ ਕਰਨਾ, ਪਖਾਨੇ ਵਾਸਤੇ ਕਿੰਨਾ, ਕਿਹਦੇ ਵਾਸਤੇ ਕਿੰਨਾ, ਉਹ ਪੂਰੇ ਉਹਨਾਂ ਨੇ ਦਿੱਤਾ ਹੋਇਆ। ਔਰ ਉਹਦੇ ਵਿੱਚ ਇੱਕ ਹਾਸੋਹੀਣੀ ਗੱਲ ਕੀ ਹੈ, ਇਹ ਸਤੰਬਰ 2022 ਚ MOU sign ਕਰ ਲੈਂਦੇ ਨੇ ਸੈਂਟਰ ਗਵਰਨਮੈਂਟ ਚ ਨਿਊ ਐਜੂਕੇਸ਼ਨ ਪਾਲਿਸੀ ਦਾ, ਫਿਰ ਉਹਨੂੰ ਬੇਡਰਾ ਕਰ ਜਾਂਦੇ ਨੇ ਇਹ ਸਤੰਬਰ ਚ ਜਾ ਕੇ, ਨਹੀਂ ਕਹਿੰਦੇ ਸਾਨੂੰ ਨਹੀਂ ਤੁਹਾਡੀ ਇਹ ਪਾਲਿਸੀ ਚੰਗੀ ਲੱਗੀ।
ਹੂੰ ਹੂੰ
2023 ਜੁਲਾਈ ਚ ਜਾ ਕੇ ਇਹਨਾਂ ਨੇ ਬੇਡਰਾ ਕਰ ਲਿਆ, ਜੋ ਜੁਲਾਈ 2024 ਚ ਫੇਰ ਜੁਆਇਨ ਕਰ ਲੈਂਦੇ ਨੇ।
ਠੀਕ ਹੈ।
ਹੁਣ ਇਹਨਾਂ ਨੇ ਜਿਹੜਾ ਜੁਲਾਈ 2024 ਉਹਦੇ ਥਰੂ ਫੰਡ ਆ ਗਏ, ਉਹਦੇ ਥਰੂ ਇਹਨਾਂ ਨੇ ਇੱਕ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਉੱਤੇ ਦੇ ਕੇ ਉਹ ਜਿਹੜੇ ਪੈਸਿਆਂ ਨੂੰ ਖਰਚ ਕਰਕੇ, ਮੈਂ ਨਹੀਂ ਕਹਿੰਦਾ ਉਹ ਸੈਂਟਰ ਦੇ ਪੈਸੇ ਕੋਈ ਇਹਨਾਂ ਨੂੰ ਖੈਰਾਤ ਹੈ, ਉਹ ਹੱਕ ਬਣਦਾ, ਉਹ 'ਚ ਵੀ 60 40 40% ਇਹਨਾਂ ਨੇ ਵੀ ਲਾਉਣੇ ਆ, ਪਰ ਉਹਨੂੰ ਇਸ ਕਿਸਮ ਦੀ ਬ੍ਰਾਂਡਿੰਗ ਕਰਦੇ ਆ।
ਹੂੰ ਹੂੰ ਹੂੰ
ਗੱਲ ਤਾਂ ਬ੍ਰਾਂਡਿੰਗ ਦੀ ਹੈ। ਹੁਣ ਜਿਵੇਂ ਟੀਨੂ ਜੀ ਨੇ ਕਹਿੰਦਾ 70 ਸਾਲ ਤਾਂ ਬਰਬਾਦ ਹੋ ਗਿਆ ਦੇਸ਼, ਇੱਥੇ ਤਾਂ ਹੈ ਹੀ ਕੋਈ ਨਹੀਂ ਸੀ। ਇਹ ਜਿਹੜੇ ਹੁਣ ਇੰਟਰਨੈਟ ਤੇ ਬੈਠੇ ਆ ਉਹ ਵੀ 70 ਸਾਲ ਚ ਨਹੀਂ ਆਇਆ, ਉਹ ਵੀ ਇਹਨਾਂ ਹੀ 3 ਸਾਲਾਂ ਚ ਆਇਆ। ਔਰ ਜਿਹੜੀ ਇਹ ਐਨਕ ਲਾ ਕੇ ਮੇਰੇ ਵਾਂਗੂ ਬੈਠੇ ਆ ਉਹ ਵੀ 70 ਸਾਲ ਚ ਬਣਦੀ ਨਹੀਂ ਸੀ, ਹੁਣੇ ਬਣਨ ਲੱਗੀ ਹੈ 3 ਸਾਲ ਚ।
ਠੀਕ ਹੈ, ਠੀਕ ਹੈ। ਬੈਰਾਗੀ ਸਾਹਿਬ ਦਾ ਨਾ ਰਿਐਕਸ਼ਨ ਬੜਾ ਇੰਪੋਰਟੈਂਟ ਹੈ, ਫਿਰ ਜਾਂਦੇ ਜਾਂਦੇ ਆਪਾਂ ਇਸ ਸੈਗਮੈਂਟ 'ਚ ਟੀਨੂ ਸਾਹਿਬ ਤੋਂ ਵੱਡੇ ਸਵਾਲ ਕਰਾਂਗੇ ਆਪਾਂ।
ਏਦਾਂ ਦੀਆਂ ਗੱਲਾਂ ਮੇਰੇ ਖਿਆਲ ਚ ਵਾਜਬ ਨਹੀਂ।
ਠੀਕ ਹੈ ਬੈਰਾਗੀ ਜੀ, ਦੇਖੋ ਸਰਕਾਰ ਦੀ ਇਹ ਦਲੀਲ ਹੈ ਕਿ ਕ੍ਰਾਂਤੀ ਲਿਆਉਣੀ ਜ਼ਰੂਰੀ ਸੀ ਸਿੱਖਿਆ ਦੀ, ਇਸ ਕਰਕੇ ਗੁਸਲਖਾਨੇ ਜਿਹੜੇ ਹੈ ਉਹ ਸਕੂਲਾਂ 'ਚ ਬਣਾਉਣੇ ਪੈ ਗਏ। ਕਾਂਗਰਸ ਸਵਾਲ ਚੁੱਕ ਰਹੀ ਹੈ, ਬੀਜੇਪੀ ਕਹਿ ਰਹੀ ਹੈ, ਅਕਾਲੀ ਦਲ ਕਹਿ ਰਿਹਾ ਹੈ ਕਿ ਤਾਂ ਸ਼ਰਮ ਵਾਲੀ ਗੱਲ ਹੈ। ਤੁਹਾਡੀ ਸਿਆਸੀ ਪਾਰਖੂ ਅੱਖ ਕੀ ਕਹਿ ਰਹੀ ਹੈ ਕਿ ਕੌਣ ਸਹੀ ਹੈ ਕੌਣ ਗਲਤ ਹੈ? ਬੈਰਾਗੀ ਜੀ, ਬੈਰਾਗੀ ਸਾਹਿਬ ਸੁਣ ਪਾ ਰਹੇ ਹੋ? ਆਵਾਜ਼ ਆ ਰਹੀ ਹੈ ਮੇਰੀ? ਬੈਰਾਗੀ ਸਾਹਿਬ, ਜੇ ਮੇਰਾ ਸਵਾਲ ਤੁਹਾਡੇ ਤੱਕ ਪਹੁੰਚ ਗਿਆ ਤਾਂ ਕੰਪਲੀਟ ਕਰੋ ਆਪਣੀ ਗੱਲ। ਹਾਂ ਖੈਰ ਕੋਈ ਗੱਲ ਨਹੀਂ, ਬੈਰਾਗੀ ਸਾਹਿਬ ਨਾਲ ਜੁੜਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਟੀਨੂ ਜੀ, ਸਾਰਿਆਂ ਨੇ ਘੇਰਾ ਪਾਇਆ ਅੱਜ ਸਰਕਾਰ ਨੂੰ ਇਸ ਮਸਲੇ ਤੇ, ਹਾਲਾਂਕਿ ਮਸਲਾ ਸਿੱਖਿਆ ਦਾ ਹੈ, ਸਿੱਖਿਆ ਨਾਲ ਜੁੜੇ ਪਹਿਲੂਆਂ ਦਾ ਹੈ, ਪਰ ਪਖਾਨਿਆਂ ਤੇ ਕੰਸੀਡਰ ਆਪੋਜੀਸ਼ਨ ਕਰ ਰਹੀ ਹੈ।
ਹਾਂ, ਇਹ ਸਵਾਲ ਹੈ। ਸਿਰਫ ਇੱਕ ਪਖਾਨਾ ਜਿਹੜਾ ਅਬੋਕੇ ਜੀ ਨੇ, ਐਮਐਲਏ ਸਾਹਿਬ ਨੇ ਉਹਦਾ ਉਦਘਾਟਨ ਕੀਤਾ, ਉਹਨੂੰ ਲੈ ਕੇ ਇਹਨਾਂ ਨੇ ਬੜਾ ਹੋ ਹੱਲਾ ਕੀਤਾ ਪੂਰੇ ਪੰਜਾਬ 'ਚ। ਤੇ ਹੁਣੇ ਹੀ ਅਕਾਲੀ ਦਲ ਦੇ ਬੁਲਾਰੇ ਕਹਿ ਰਹੇ ਸੀ ਵੀ ਕੇਜਰੀਵਾਲ ਜੀ ਕਹਿੰਦੇ ਸੀ ਵੀ ਅਸੀਂ ਮਿਸਤਰੀ ਕੋਲੋਂ ਉਦਘਾਟਨ ਕਰਾਇਆ ਕਰਾਂਗੇ, ਅਸੀਂ ਫਲਾਨੇ ਕੋਲ ਕਰਾਇਆ ਕਰਾਂਗੇ। ਤੇ ਤੁਹਾਨੂੰ ਪਤਾ ਜਿਹੜੇ ਐਮਐਲਏ ਆ ਭਦੌੜ ਦੇ ਬੋਕੇ ਜੀ, ਉਹ ਵੀ ਇੱਕ ਮਜ਼ਦੂਰ ਪਰਿਵਾਰ ਦੇ ਵਿੱਚੋਂ ਐਮਐਲਏ ਬਣੇ, ਉਹ ਲੋਕਾਂ ਨੇ ਬਣਾਇਆ ਉਹਨਾਂ ਨੂੰ 50,000 ਵੋਟ ਤੇ। ਤੇ ਇੱਕ ਆਮ ਗਰੀਬ ਪਰਿਵਾਰ ਵਿੱਚੋਂ ਹੈ, ਇੱਕ ਟੈਲੀਫੋਨ ਰਿਪੇਅਰ ਕਰਕੇ ਇੱਥੇ ਤੱਕ ਉਹ ਪਹੁੰਚੇ ਆ। ਸੋ ਉਹ ਤਾਂ ਬਹੁਤ ਹੰਬਲ ਬੈਕਗ੍ਰਾਉਂਡ ਤੋਂ ਆਉਂਦੇ ਆ। ਦੂਜੀ ਗੱਲ ਦੇਖੋ, ਇੱਕ ਬਾਥਰੂਮ ਨੂੰ, ਇੱਕ ਟਾਇਲਟ ਨੂੰ ਲੈ ਕੇ ਇਹਨਾਂ ਨੇ ਜੀ ਸ਼ਰਮ ਆਉਂਦੀ ਆ ਜੀ, ਸ਼ਰਮ ਆਉਂਦੀ ਆ ਜੀ, ਸਾਰੇ ਅਕਾਲੀ ਦਲ, ਬੀਜੇਪੀ, ਕਾਂਗਰਸ, ਹੁਣ ਦੇਖੋ ਸਾਰੇ ਇੱਕ ਪੇਜ ਤੇ ਇਸ ਵੇਲੇ, ਇੱਕੋ ਹੀ ਬੋਲੀ ਇਹਨਾਂ ਸਾਰਿਆਂ ਦੀ।
ਸੁਖਬੀਰ ਜੀ ਨੂੰ ਤੁਸੀਂ ਫੋਨ ਨਹੀਂ ਕੀਤਾ, ਤੁਹਾਡੇ ਤਾਂ ਸਾਥੀ ਰਹੇ ਨੇ ਵੀ ਸੁਖਬੀਰ ਜੀ ਇੰਨੀ ਸ਼ਰਮ ਨਹੀਂ ਕਰਨੀ ਚਾਹੀਦੀ।
ਉਹ ਭਾਈ ਮੈਂ ਤੁਹਾਨੂੰ ਹੋਰ ਦੱਸਦਾ ਗੱਲ। ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਸਕੂਲਾਂ 'ਚ, ਮੈਂ ਵੀ ਉਦੋਂ ਐਮਐਲਏ ਸੀ, ਸਕੂਲਾਂ 'ਚ ਪੀਣ ਵਾਲਾ ਪਾਣੀ ਦਾ ਪ੍ਰਬੰਧ ਨਹੀਂ ਸੀ, ਟਾਇਲਟਾਂ ਦਾ ਪ੍ਰਬੰਧ ਨਹੀਂ ਸੀ। ਮੈਂ ਅੱਜ ਯਾਦ ਕਰਦਾ ਉਹਨਾਂ ਨੂੰ, ਸਾਡੇ ਇਲਾਕੇ ਦੇ, ਮੈਂ ਕਹਿ ਰਿਹਾ,
ਤੁਸੀਂ ਕਿਹਾ ਨਹੀਂ ਉਸ ਵੇਲੇ ਦੇ ਸਿੱਖਿਆ ਮੰਤਰੀ ਨੂੰ, ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਸੀ, ਜਾਂ ਦੇਖੋ ਸਮੇਂ-ਸਮੇਂ ਤੇ ਸਰਕਾਰਾਂ ਸੀ, ਤੁਹਾਡੇ ਤਾਂ ਸਾਥੀ ਰਹੇ ਸੀ।
ਅਸੀਂ ਤਾਂ ਕ੍ਰਿਸ਼ਨ ਸਿੰਘ ਜੀ ਬਾਰ-ਬਾਰ ਕਹਿ ਕੇ, ਉਹ ਮੰਤਰੀ ਉਹ ਸੀ ਜਿਨ੍ਹਾਂ ਦੇ ਆਪਣੇ ਨਿਆਣੇ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ ਸੀ, ਉਹਨਾਂ ਨੂੰ ਪਰਵਾਹ ਹੀ ਕੋਈ ਨਹੀਂ ਸੀ। ਉਹ ਤਾਂ ਆਪ ਸਨਾਵਰ ਦੇ ਪੜ੍ਹੇ, ਕੋਈ ਸ਼ਿਮਲੇ ਪੜ੍ਹਿਆ, ਕੋਈ ਅਮਰੀਕਾ ਪੜ੍ਹਿਆ, ਉਹਨਾਂ ਨੂੰ ਕੀ ਪਰਵਾਹ ਸੀ?
ਕੌਣ ਮੰਤਰੀ ਸੀ? ਕੌਣ ਮੰਤਰੀ ਸੀ?
ਮੈਂ ਤੁਹਾਨੂੰ ਦੱਸਣ ਲੱਗਿਆ ਇੱਕ ਗੱਲ। ਮੈਂ ਉਸ ਵੇਲੇ ਅਕਾਲੀ ਸਰਕਾਰ 'ਚ ਕਹਿਣਾ ਵੀ ਪਿੰਡਾਂ 'ਚ ਪੀਣ ਵਾਲਾ ਪਾਣੀ ਹੈ ਨਹੀਂ, ਸਕੂਲਾਂ 'ਚ ਟਾਇਲਟ ਹੈ ਨਹੀਂ, ਕਹਿੰਦੇ ਜੀ ਸਾਡੇ ਕੋਲ ਫੰਡ ਹੀ ਹੈ ਨਹੀਂ।
ਜੀ
ਤੇ ਮੈਂ ਆਪਣੇ ਕੋਈ ਦੋਸਤ ਮਿੱਤਰ NRI, ਅੱਜ ਉਹ ਸਾਡੇ ਵਿੱਚ ਨਹੀਂ, ਉਹ ਰੂਹ, ਉਹ ਪਵਿੱਤਰ ਆਤਮਾ ਸਾਡੇ ਵਿੱਚ ਨਹੀਂ,
ਵਾਹ ਜੀ ਵਾਹ,
ਜੀ,
ਸੁਰਿੰਦਰ ਸਿੰਘ ਨਿੱਝਰ, ਉਹਨਾਂ ਨੂੰ ਕਹਿ ਕੇ ਲੱਖਾਂ ਰੁਪਈਆ ਮੈਂ ਸਰਕਾਰੀ ਸਕੂਲਾਂ ਵਿੱਚ ਲਵਾਇਆ, ਪੀਣ ਵਾਲੇ ਪਾਣੀ ਦੇ ਪ੍ਰਬੰਧ ਕਰਾਏ ਤੇ ਟਾਇਲਟਾਂ ਬਣਵਾਈਆਂ। ਇਹ ਸੀ ਉਸ ਵੇਲੇ ਦੀ ਸਰਕਾਰ ਦਾ ਰਵੱਈਆ ਸਰਕਾਰੀ ਸਕੂਲਾਂ ਪ੍ਰਤੀ। ਤੇ ਅੱਜ ਭਾਈ ਜੇ 5,500 ਨਵੇਂ ਕਮਰੇ ਵੀ ਬਣਾਏ ਆ, ਬੀਜੇਪੀ ਵਾਲਿਓ ਇੱਧਰ ਵੀ ਧਿਆਨ ਦਿਓ।
ਠੀਕ ਹੈ,
ਹੁਣ 5,500 ਕਮਰੇ ਬਣਾਏ ਆ, 1400 ਕਿਲੋਮੀਟਰ ਬਾਉਂਡਰੀ ਵਾਲ ਕੀਤੀ ਆ, ਸਾਇੰਸ ਲੈਬਸ ਬਣਾਈਆਂ, science labs, computer room first class.
ਠੀਕ ਹੈ।
ਕੱਲ ਮੈਂ ਇੱਕ ਸਕੂਲ 'ਚ ਜਾ ਕੇ ਆਇਆ ਕ੍ਰਿਸ਼ਨ ਜੀ, ਮੈਂ ਬੱਚਿਆਂ ਨੂੰ ਪੁੱਛਿਆ, ਟੀਚਰਸ ਨੂੰ ਪੁੱਛਿਆ, ਸਾਰਿਆਂ ਨੂੰ ਕੰਪਿਊਟਰ ਆਉਂਦਾ? ਕਹਿੰਦੇ ਬਿਲਕੁਲ, ਹਿੰਦੀ, ਪੰਜਾਬੀ, ਅੰਗਰੇਜ਼ੀ ਵਿੱਚ ਸਾਰੇ ਬੱਚੇ ਕੰਪਿਊਟਰ ਤੇ ਕੰਮ ਕਰ ਸਕਦੇ ਆ।
ਚਲੋ ਜਵਾਬ ਲੈ ਲਿਆ ਆਪਾਂ।
ਪਲੇ ਗਰਾਊਂਡਸ ਬਣਾਈਆਂ, modern method of education, modern method of education.
ਜੋਸ਼ੀ ਸਾਹਿਬ, ਤੁਸੀਂ ਸਾਬਕਾ ਭਾਈਵਾਲ ਰਹੇ ਹੋ ਅਕਾਲੀ ਦਲ ਦੇ, ਉਹ ਕਹਿੰਦੇ ਮੈਂ ਤਾਂ ਸਮਾਜ ਸੇਵੀ ਲੋਕਾਂ ਨੂੰ ਕਹਿੰਦਾ ਰਿਹਾ ਕਿ ਭਾਈ ਆਹ ਸਕੂਲਾਂ ਦਾ ਹਾਲ ਦੇਖ ਲਓ, ਬਹੁਤ ਮਾੜਾ ਹੋਇਆ ਪਿਆ।
ਮੈਨੂੰ ਨਾ ਇੱਕ ਫੇਰ ਸ਼ੇਰ ਯਾਦ ਆ ਗਿਆ ਕਿ इसने बनाए थे मेरे सारे ऐब, जब मैं मिला था ना जाने कौन सा
ਇਸ ਗੱਲ ਦੇ ਵਿੱਚ ਟੀਨੂ ਜੀ ਮੇਰੇ ਸਤਿਕਾਰਯੋਗ ਨੇ।
ਪੁਰਖਾਲਵੀ ਸਾਹਿਬ ਆਉਣਾ, ਮੈਂ ਜੋਸ਼ੀ ਸਾਹਿਬ ਕੰਪਲੀਟ ਕਰ ਰਹੇ ਨੇ, ਆ ਗਿਆ।
हुनर था। ਸੁਣੋ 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 ਸੁਣੋ, ਮੈਂ ਤੁਹਾਨੂੰ ਥੋੜੀ ਜਾਣਕਾਰੀ ਦੇ ਦਿੰਦਾ ਟੀਨੂ ਜੀ। ਸਵੱਛ ਭਾਰਤ ਅਭਿਆਨ ਦੇ ਤਹਿਤ 11 ਕਰੋੜ ਤੋਂ ਵੱਧ ਟਾਇਲਟ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦੀ ਸਰਕਾਰ ਦੇ ਵਿੱਚ ਬਣੇ ਨੇ। ਤੁਸੀਂ ਥੋੜਾ ਜਿੰਨਾ ਗਿਆਨ ਲੈ ਜਾਓ, ਆਨਰੇਬਲ ਸੀਐਮ ਭਗਵੰਤ ਸਿੰਘ ਜੀ ਮਾਨ ਨੂੰ ਦੇ ਦਿਓ ਤਾਂ ਕਿ ਉਹ ਉਹਨਾਂ ਨੂੰ ਸਿਸੋਦੀਆ ਸਾਹਿਬ ਨੂੰ ਦੇ ਦੇਣ। 2.25 ਲੱਖ ਦੇ ਕਰੀਬ ਕਮਿਊਨਿਟੀ ਸੈਨੀਟਰੀ ਕੰਪਲੈਕਸ ਬਣਾਏ ਗਏ। ਇਹ ਤੋਂ ਤੀਜੀ ਸੁਣ ਲਓ, 6 ਲੱਖ ਤੋਂ ਵੱਧ ਪਿੰਡ ਜਿਹੜੇ ਖੁੱਲੇ 'ਚ ਸ਼ੌਚ ਕਰਦੇ ਸੀ ਨਾ, ਉਹਨਾਂ ਵਾਸਤੇ ਸ਼ੌਚ ਦੇ ਜਿਹੜੇ ਜਿਹੜੇ ਇੰਤਜ਼ਾਮ ਕੀਤੇ ਗਏ। ਪ੍ਰੋਬਲਮ ਕੀ ਆਉਂਦੀ ਸੁਣ ਲਓ, ਪ੍ਰੋਬਲਮ ਇਹ ਆਉਂਦੀ ਆ, ਸੈਂਟਰ ਗਵਰਨਮੈਂਟ ਵੱਲੋਂ ਜਿਹੜੇ ਪੈਸੇ ਆਉਂਦੇ ਨੇ ਉਹਦੇ ਵਿੱਚ ਤੁਹਾਡਾ ਕੰਟਰੀਬਿਊਸ਼ਨ ਹੈਗਾ 30 ਤੋਂ 40%।
ਠੀਕ ਹੈ,
ਇਹਨਾਂ ਨੇ ਕਿਸੇ ਵੀ ਸੈਂਟਰ ਗਵਰਨਮੈਂਟ ਦੀ ਸਕੀਮ ਨੂੰ ਪੰਜਾਬ 'ਚ ਇੰਪਲੀਮੈਂਟ ਨਹੀਂ ਹੋਣ ਦਿੰਦੇ। ਮੇਰੇ ਪਿੰਡਾਂ ਦੇ ਲੋਕ, ਉਹ ਮੇਰੀਆਂ ਭੈਣਾਂ ਜਿਹੜੀਆਂ ਅੱਜ ਵੀ ਸੰਗ ਮਹਿਸੂਸ ਕਰਦੀਆਂ ਨੇ ਬਾਹਰ ਜਾਣ ਵਾਸਤੇ ਸ਼ੌਚ, ਕਿਉਂ ਨਹੀਂ ਉਹਨਾਂ ਦੇ ਫਾਰਮ ਭਰੇ ਜਾਂਦੇ? ਕਿਉਂ ਨਹੀਂ ਉਹਨਾਂ ਲੋਕਾਂ ਨੂੰ ਜਿਹੜੀ ਸੈਂਟਰ ਵੱਲੋਂ ਸਕੀਮ ਆਉਂਦੀ ਹੈ ਸ਼ੌਚ ਬਣਾਉਣ ਦੀ ਵੀ 25-30 ਹਜ਼ਾਰ ਰੁਪਇਆ ਕਿਉਂ ਨਹੀਂ ਦਿੱਤੀ ਜਾਂਦੀ? ਉਹਨਾਂ ਦੇ ਮਕਾਨ, ਗਰੀਬ ਭਰਾਵਾਂ ਦੇ ਜਿਨ੍ਹਾਂ ਦੇ ਮਕਾਨ ਟੁੱਟ ਗਏ ਨੇ, ਸੈਂਟਰ ਗਵਰਨਮੈਂਟ ਵੱਲੋਂ ਉਹਨਾਂ ਦੀ ਗ੍ਰਾਂਟ ਆਉਂਦੀ ਆ, ਸਿਰਫ 20, 25, 30 ਹਜ਼ਾਰ ਰੁਪਇਆ ਸਟੇਟ ਗਵਰਨਮੈਂਟ ਨੇ ਪਾਉਣਾ, ਤੁਸੀਂ ਉਹਨਾਂ ਤੱਕ ਸਹੂਲਤਾਂ ਨਹੀਂ ਪਹੁੰਚਾਉਂਦੇ।
ਠੀਕ ਹੈ, ਠੀਕ ਹੈ,
ਐਸੀ ਨਿਕੰਮੀ ਸਰਕਾਰ, ਝੂਠੀ ਸਰਕਾਰ। ਇੱਕ ਚੀਜ਼ ਮੈਨੂੰ ਦੱਸ ਦਿਓ, ਸਿੱਖਿਆ ਕ੍ਰਾਂਤੀ ਦੇ ਵਿੱਚ ਟੀਨੂ ਜੀ ਸਵਾਲ ਲੈ ਕੇ ਜਾਇਓ ਮੇਰਾ, ਤੇ ਉਸ ਸਤਿਕਾਰਯੋਗ ਸਿਸੋਦੀਆ ਸਾਹਿਬ ਨੂੰ ਕਹਿ ਦਿਓ, ਇੱਕ ਸਪੋਰਟਸ ਯੂਨੀਵਰਸਿਟੀ ਬਣਾਈ ਤੁਸੀਂ ਦਿੱਲੀ 'ਚ, ਜਿਹਦੇ ਵਾਸਤੇ 7 ਕਰੋੜ ਦੀ ਐਡ ਦਿੱਤੀ ਸੀ। ਉਹ ਰੱਬ ਦਾ ਵਾਸਤਾ ਮੈਨੂੰ ਦੱਸ ਦਿਓ, ਉਹ ਸਪੋਰਟਸ ਯੂਨੀਵਰਸਿਟੀ ਹੈ ਕਿੱਥੇ ਹੈ?
ਠੀਕ ਹੈ, ਠੀਕ ਹੈ। ਪੁਰਖਾਲਵੀ ਸਾਹਿਬ ਵੀ ਐਡ ਔਨ ਕਰਨਗੇ।
ਮੈਂ ਪਖਾਨਾ ਹੀ ਚੈੱਕ ਕਰ ਆਉਂਗਾ
ਉਹ ਮੈਨੂੰ ਇੱਕ ਮਿੰਟ
ਠੀਕ ਹੈ, ਪੁਰਖਾਲਵੀ ਜੀ,
ਯੂਨੀਵਰਸਿਟੀ ਕਾਹਦੀ
ਕ੍ਰਿਸ਼ਨ ਜੀ, ਕ੍ਰਿਸ਼ਨ ਜੀ, ਇੱਕ ਕ੍ਰਿਸ਼ਨ
ਪੁਰਖਾਲਵੀ ਜੀ, ਠੀਕ ਹੈ।
ਟੀਚਰ ਜੀ, ਟੀਨੂ ਸਾਹਿਬ ਨੂੰ ਚੁੱਪ ਕਰਾਓ।
ਜੀ, ਕ੍ਰਿਸ਼ਨ ਜੀ, ਇੱਕ ਮਿੰਟ ਮੈਨੂੰ ਦਿਓ, ਇੱਕ ਮਿੰਟ। ਇਹ ਬੀਜੇਪੀ ਵਾਲਿਆਂ ਨੂੰ
ਟੀਨੂ ਜੀ, ਮੈਂ ਤੁਹਾਨੂੰ ਜਵਾਬ
ਟੀਨੂ ਜੀ ਆ ਗਿਆ, ਇਸ ਤੋਂ
ਬੜਾ ਤਾਂ ਚੜਿਆ
ਦੇਣਾ।
ਬਾਅਦ ਆ ਗਿਆ। ਇੱਕ ਛੋਟੇ ਜਿਹੇ ਰਿਐਕਸ਼ਨ ਪੁਰਖਾਲਵੀ
ਆ।
ਜੀ ਬੋਲਣ ਤੋਂ
ਸਾਹਿਬ ਦਾ ਲੈ ਲਾਂ ਮੈਂ, ਇਸ ਤੋਂ ਬਾਅਦ ਫਿਰ ਐਡ ਔਨ ਕਰਿਓ।
ਨਹੀਂ ਨਹੀਂ, ਇੱਕ ਮਿੰਟ। ਦਿੱਲੀ 'ਚ ਉਹ ਇੱਕ ਮਿੰਟ, ਦੇਖੋ ਗੱਲ ਸੁਣੋ, ਮੈਂ ਤੁਹਾਡੀ ਗੱਲ 'ਚ ਬੋਲਿਆ ਨਹੀਂ, ਮੈਂ ਤੁਹਾਡੀ ਗੱਲ 'ਚ
ਜੋਸ਼ੀ ਸਾਹਿਬ, ਮੈਂ ਰੋਕ ਰਿਹਾ, ਪਲੀਜ਼।
ਕ੍ਰਿਸ਼ਨ ਜੀ, ਮੈਂ ਪਹਿਲਾਂ ਤਾਂ ਟੀਨੂ ਸਾਹਿਬ ਦੀਆਂ ਗੱਲਾਂ ਦਾ
ਬੋਲਿਆ ਨਹੀਂ। ਮੈਨੂੰ
ਮੈਨੂੰ ਯੂਨੀਵਰਸਿਟੀ ਦੱਸ ਦਿਓ, ਸਪੋਰਟਸ
ਜਵਾਬ ਦੇਣਾ ਚਾਹੂੰਗਾ।
ਕੋਈ ਗੱਲ
ਯੂਨੀਵਰਸਿਟੀ।
ਇਹ ਕਹਿੰਦੇ ਸੀ ਅਕਾਲੀ ਦਲ ਨੇ 10 ਸਾਲ ਦੇ
ਨਹੀਂ, ਮੈਂ ਰੋਕ ਰਿਹਾ ਤੁਹਾਨੂੰ। ਠੀਕ ਹੈ, ਪੁਰਖਾਲਵੀ ਸਾਹਿਬ ਕੰਪਲੀਟ ਕਰੋ, ਫਿਰ ਟੀਨੂ ਜੀ ਛੋਟਾ ਰਿਐਕਸ਼ਨ ਹੋਗਾ, ਸੁਖਦੇਵ ਜੀ ਬੈਠੇ ਨੇ ਫਿਰ।
ਦੇਖੋ ਇਕੱਠੇ ਹੋ ਗਏ ਸਾਰੇ ਹੀ। ਕੰਮ ਐਜੂਕੇਸ਼ਨ ਦਾ ਕੰਮ ਹੁੰਦਾ ਵੇਖ ਕੇ ਤਕਲੀਫ
ਠੀਕ ਹੈ, ਪੁਰਖਾਲਵੀ ਜੀ, ਬਹੁਤ ਘੱਟ ਸ਼ਬਦਾਂ।
ਸਾਹਿਬ ਮੈਨੂੰ ਗੱਲ
ਟੀਨੂ
ਹੋਣੀ ਸਾਰਿਆਂ ਨੂੰ।
ਚਾਹੀਦਾ।
ਜੀ, ਮੈਂ ਆ ਰਿਹਾ, ਮੈਂ ਮਾਜ਼ਰਤ ਚਾਹੁੰਦਾ, ਰੋਕ ਰਿਹਾ।
ਬੀਜੇਪੀ ਨੂੰ ਜ਼ਿਆਦਾ ਤਕਲੀਫ ਦਰਦ ਹੁੰਦੀ ਆ, ਇਹ ਇੰਨੀ ਪੀੜਾ।
ਪੁਰਖਾਲਵੀ ਸਾਹਿਬ ਕੁਝ ਐਡ ਔਨ ਕਰਨਾ ਚਾਹੁੰਦੇ ਨੇ, ਬਸ ਬਹੁਤ ਘੱਟ ਸ਼ਬਦਾਂ 'ਚ।
45 ਲੱਖ ਦਾ ਕਮਰਾ ਕਿਹੜਾ ਬਣਾਇਆ ਦਿੱਲੀ ਸਕੂਲਾਂ ਦਾ?
ਚੇਤਨ ਜੀ, ਚੇਤਨ ਜੀ ਪਲੀਜ਼,
300 ਤੋਂ ਵੱਧ ਸਕੂਲ ਬੰਦ ਹੋ ਗਏ ਤੁਹਾਡੇ ਰਾਜ
ਸਭ
ਚੇਤਨ ਜੀ ਸਿਰਫ 3
ਵਿੱਚ।
ਤੋਂ ਪਹਿਲਾਂ
ਮਿੰਟ ਨੇ ਆਪਣੇ ਕੋਲ, 3
ਦੇਖੋ,
ਟੀਨੂ ਜੀ ਦੀਆਂ
ਮਿੰਟ ਨੇ ਸਿਰਫ ਆਪਣੇ
ਅੱਛਾ, ਇਹਨਾਂ
ਦਾ ਜਵਾਬ ਦੇਣਾ
ਕੋਲ, ਪਲੀਜ਼।
ਨੂੰ ਚੁੱਪ ਕਰਾਓ। ਆ ਬੀਜੇਪੀ ਵਾਲਿਆਂ ਨੂੰ, ਇਹਨਾਂ ਨੂੰ ਭੁਲੇਖਾ ਵੀ ਸ਼ਾਇਦ ਇਹਨਾਂ ਦੇ ਮਾਈਕ ਨਹੀਂ ਲੱਗਾ।
ਚਾਹੂੰਗਾ। ਇਹ ਕਹਿੰਦੇ ਨੇ ਕਿ 10 ਸਾਲ ਅਕਾਲੀ ਦਲ ਨੇ ਰਾਜ ਕੀਤਾ, ਇਹ 10 ਸਾਲ ਉਸ ਰਾਜ ਸੱਤਾ ਦੇ ਭਾਈਵਾਲ ਰਹੇ ਆ। ਟੀਨੂ ਜੀ ਮੈਨੂੰ ਦੱਸਣ ਕਿ ਜੇ ਅਕਾਲੀ ਸਰਕਾਰ ਨੇ ਸਕੂਲਾਂ ਦੇ ਵਿੱਚ ਬੁਨਿਆਦੀ ਸਹੂਲਤਾਂ ਦੀ ਜਿਹੜੀ ਪੂਰੀਆਂ ਨਹੀਂ ਕੀਤੀਆਂ ਤਾਂ ਇਹਨਾਂ ਨੇ ਕਦੋਂ ਰਿਜ਼ਾਈਨ ਕਰਕੇ ਜਿਹੜਾ ਇਸ ਗੱਲ ਦਾ ਵਿਰੋਧ ਜਤਾਇਆ ਆਪਣਾ? ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਵੀ ਸਕੂਲਾਂ ਦੇ ਵਿੱਚ 44% ਪ੍ਰਿੰਸੀਪਲਾਂ ਤੋਂ ਸੱਖਣੇ ਨੇ ਸਕੂਲ, 80 ਬੱਚਿਆਂ ਦੇ ਪਿੱਛੇ ਇੱਕ ਟੀਚਰ ਹੈ।
ਠੀਕ ਹੈ,
ਇਹ ਹੁੰਦੀ ਸਿੱਖਿਆ ਕ੍ਰਾਂਤੀ। 2.5 ਸਾਲਾਂ ਦਾ ਈਟੀਟੀ ਜਿਹੜੇ ਕੇਡਰ ਦੇ ਟੀਚਰ ਸੀਗੇ, ਉਹਨਾਂ ਨੇ 2.5 ਸਾਲ ਦਾ ਲੰਬਾ ਸੰਘਰਸ਼ ਕੀਤਾ, ਜਿਸ ਤੋਂ ਬਾਅਦ ਇੱਕ ਸੈਕਿੰਡ ਦੀ ਬਾਤ, 10 ਸੈਕਿੰਡ, 10 ਸੈਕਿੰਡ, 10 ਸੈਕਿੰਡ ਜੀ।
ਪਰ ਸਰਕਾਰ ਤਾਂ ਮੰਨ ਨਹੀਂ ਰਹੀ ਪੁਰਖਾਲਵੀ ਸਾਹਿਬ, ਉਹ ਤਾਂ ਪੱਲਾ ਝਾੜਤਾ ਕਿ ਨਹੀਂ ਨਹੀਂ ਪੁਰਾਣਿਆਂ ਨੇ ਕੁਝ ਕੀਤਾ ਹੀ ਨਹੀਂ ਹੈ। ਠੀਕ ਹੈ
ਅੱਛਾ ਕ੍ਰਿਸ਼ਨ
25 ਤੁਹਾਨੂੰ ਮੈਂ
ਟੀਨੂ ਜੀ, ਐਡ ਔਨ ਕਰ ਲਓ,
ਜੀ, ਇੱਕ ਮਿੰਟ
ਦੱਸਦਾ ਜੀ, 2500 ਉਹਨਾਂ ਨੇ ਅਪਾਇੰਟਮੈਂਟ ਲੈਟਰ ਦਿੱਤੇ, ਜਿਹਦੇ ਵਿੱਚ ਉਹਨਾਂ ਨੇ ਜੁਆਇਨ ਹੀ ਨਹੀਂ ਕਰਾਇਆ।
ਬਹੁਤ ਘੱਟ ਸਮਾਂ ਸਰ, 1 ਮਿੰਟ ਮਹਿਜ਼ ਦਾ ਬਸ। ਠੀਕ ਹੈ, ਪੁਰਖਾਲਵੀ ਸਾਹਿਬ ਰੋਕ ਰਹੇ ਤੁਹਾਨੂੰ, ਟੀਨੂ ਜੀ ਕੁਝ ਕਹਿ ਰਹੇ ਨੇ ਹੁਣ।
ਉਹਨਾਂ ਨੇ ਪ੍ਰਚਾਰ ਕਰਤਾ ਬੋਰਡ ਲਗਾ ਕੇ ਕਿ ਅਸੀਂ 52,606 ਨੌਕਰੀਆਂ ਦੇਤੀਆਂ, ਸਿਰਫ ਤੇ ਸਿਰਫ 500 ਨੂੰ ਜੁਆਇਨ ਕਰਾਇਆ, 2000 ਹਲੇ ਵੀ ਆਪਣੇ ਨਿਯੁਕਤੀ ਪੱਤਰ ਲੈਣ ਲਈ ਤਰਸ ਰਹੇ ਨੇ।
ਠੀਕ ਹੈ,
ਇਹ ਹੈ ਟੀਨੂ ਜੀ ਦੀ ਸਿੱਖਿਆ ਕ੍ਰਾਂਤੀ।
ਠੀਕ ਹੈ, ਠੀਕ ਹੈ ਸ਼ਮਸ਼ੇਰ ਜੀ, ਆ ਗਈ ਗੱਲ ਤੁਹਾਡੀ।
ਔਰ ਟੀਨੂ ਜੀ, ਝੂਠ ਬੋਲਣਾ ਛੱਡ ਦਿਓ, ਪਤਾ ਨਹੀਂ ਤੁਹਾਨੂੰ ਕਿਹੜੀ ਮਜਬੂਰੀ ਹੈ, ਇਹ ਸਿਆਸੀ ਲਾਲਸਾ ਨਾ ਛੱਡ ਦਿਓ।
ਠੀਕ ਹੈ, ਠੀਕ ਹੈ ਟੀਨੂ ਜੀ ਕੰਪਲੀਟ
ਕ੍ਰਿਸ਼ਨ
ਕ੍ਰਿਸ਼ਨ ਜੀ, ਮੈਨੂੰ ਇੱਕ
ਕਰੋ ਪਲੀਜ਼।
ਜੀ, ਮੈਨੂੰ ਮੌਕਾ ਦਿਓ ਜੇ ਟਾਈਮ ਹੈ।
ਮਿੰਟ ਦਿਓ। ਦੇਖੋ, ਇਹ
ਹੁਣ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਉਹਨਾਂ ਨੂੰ ਹੱਸਣ ਦੀ ਆਦਤ ਸੀ, ਟੀਨੂ ਜੀ ਸੁਣ ਲਿਓ, ਉਹਨਾਂ ਨੂੰ ਹੱਸਣ ਦੀ ਆਦਤ ਸੀ, ਅਸੀਂ ਗਲਤ ਅੰਦਾਜ਼ਾ ਲਾ ਬੈਠੇ, ਉਹ ਹੱਸਦੇ ਹੱਸਦੇ ਚਲੇ ਗਏ, ਅਸੀਂ ਆਪਣਾ ਆਪ ਗਵਾ ਬੈਠੇ।
ਪੁਰਖਾਲਵੀ ਸਾਹਿਬ ਆ ਗਈ ਗੱਲ ਤੁਹਾਡੀ ਜਨਾਬ, ਆ ਗਈ, ਮੈਂ ਮਾਜ਼ਰਤ ਚਾਹੁੰਦਾ, ਰੋਕ ਰਿਹਾ। ਦੇਖੋ ਸਮਾਂ ਵਿਅਰਥ ਨਾ ਕਰੀਏ ਆਪਾਂ, ਸਮਾਂ ਵਿਅਰਥ ਨਾ ਕਰੀਏ, ਸਮਾਂ ਬੜਾ ਕੀਮਤੀ ਹੈ,
ਉਹ ਪੰਜਾਬ ਦੇ ਲੋਕ ਆਪਣਾ ਆਪ ਗਵਾ ਗਏ, ਗਵਾ ਬੈਠੇ
ਸਮਝ ਹੀ ਨਹੀਂ ਆਏਗਾ ਦਰਸ਼ਕਾਂ ਨੂੰ।
ਉਹ ਤਾਂ
ਆ, ਬਰਬਾਦ ਹੋ ਗਏ ਤੁਸੀਂ
ਨਹੀਂ, ਠੀਕ ਹੈ
ਅਕਾਲੀ ਦਲ ਨੇ ਆਪਣਾ ਆਪ ਵੀ ਗਵਾ ਲਿਆ, ਲੋਕਾਂ ਦਾ ਵੀ
ਪੰਜਾਬ ਦਾ ਭਾਈਚਾਰਾ।
ਟੀਨੂ ਜੀ ਗੱਲ ਕੰਪਲੀਟ ਕਰੋ, ਮੈਂ ਸੁਣ ਰਿਹਾ ਤੁਹਾਡੀ ਗੱਲ।
ਗਵਾਤਾ ਮਹਾਰਾਜ। ਦੇਖੋ, ਬੀਜੇਪੀ ਵਾਲੇ ਬਹੁਤ ਉੱਚੀ ਉੱਚੀ ਬੋਲ ਰਹੇ ਮੇਰੇ ਭਰਾ। ਦੇਖੋ, ਜੇ ਕੋਈ ਦਿੱਲੀ ਦਾ ਫੰਡ ਆਉਂਦਾ, ਕੋਈ ਉਹ ਭੀਖ ਨਹੀਂ ਹੈ, ਉਹ ਸਾਡਾ ਹੱਕ ਆ ਪੰਜਾਬ ਦਾ। ਤੇ ਹਾਲੇ ਤਾਂ ਸਾਡੇ ਬਹੁਤ ਸਾਰੇ ਫੰਡ ਬੀਜੇਪੀ ਨੇ ਰੋਕੇ ਹੋਏ ਆ।
ਟੀਨੂ ਜੀ, ਤੁਸੀਂ ਉਦੋਂ ਨਾ ਆਮ ਆਦਮੀ ਪਾਰਟੀ 'ਚ ਨਹੀਂ ਸੀ ਹੈਗੇ। ਉਦੋਂ ਆਨਰੇਬਲ ਅਰਵਿੰਦ ਕੇਜਰੀਵਾਲ ਜੀ ਕਹਿੰਦੇ ਸੀਗੇ ਕਿ ਸਾਨੂੰ ਸੈਂਟਰ ਤੋਂ ਪੈਸੇ ਲੈਣ ਦੀ ਲੋੜ ਨਹੀਂ।
ਇੱਕ ਮਿੰਟ, ਹੁਣ ਵਿੱਚ ਨਾ ਬੋਲੋ, ਵਿੱਚ ਨਾ ਬੋਲੋ, ਵਿੱਚ ਨਾ, ਉੱਚੀ ਬੋਲਣਾ ਮੈਨੂੰ ਵੀ ਆਉਂਦਾ, ਵਿੱਚ ਨਾ
ਤੁਸੀਂ ਉਦੋਂ
ਚਲੋ ਬੋਲਣ ਤਾਂ
ਬੋਲੋ।
ਆਮ ਆਦਮੀ ਪਾਰਟੀ 'ਚ ਨਹੀਂ ਸੀ ਆਏ।
ਦਿਓ, ਕੋਈ ਗੱਲ ਨਹੀਂ, ਉਹਨਾਂ ਨੂੰ ਬੋਲਣ ਤਾਂ ਦਿਓ।
ਮੈਂ ਤੁਹਾਨੂੰ ਸਟੇਟਮੈਂਟ ਯਾਦ
ਤੁਸੀਂ ਸਾਡਾ ਰੂਰਲ ਡਿਵੈਲਪਮੈਂਟ ਫੰਡ
ਹਾਂ
ਕਰਾਵਾਂ ਕਿ ਤੁਹਾਡੀ ਗੱਲ ਦੇ ਉੱਤੇ ਗੱਲ ਕਰਾਂ।
ਰੋਕਿਆ, ਤੁਸੀਂ ਸਾਡਾ education ਦਾ ਫੰਡ ਰੋਕਿਆ,
ਉਸ time honourable CM, ex CM Arvind Kejriwal ji ਕਹਿੰਦੇ ਸੀ ਸੈਂਟਰ ਤੋਂ ਪੈਸੇ ਲੈਣ ਦੀ ਲੋੜ ਨਹੀਂ।
ਤੁਸੀਂ ਸਾਡਾ ਸੜਕਾਂ ਦਾ ਫੰਡ ਰੋਕਿਆ, ਤੁਸੀਂ ਸਾਡਾ ਹੈਲਥ ਦਾ ਫੰਡ ਰੋਕਿਆ, ਤੇ ਦਿੱਲੀ ਤੁਹਾਡੀ ਰੇਖਾ ਗੁਪਤਾ ਜੀ ਨੇ ਆਉਂਦਿਆਂ ਨਹੀਂ ਸਰਕਾਰੀ ਸਕੂਲਾਂ ਦੀ ਫੀਸ ਵਧਾਤੀ ਹੈ।
ਤੁਸੀਂ ਨਹੀਂ ਸੀ ਆਏ ਉਦੋਂ ਆਮ ਆਦਮੀ ਪਾਰਟੀ 'ਚ, ਤੁਸੀਂ ਨਹੀਂ ਸੀ ਆਏ। ਅਸੀਂ ਪੁਰਾਣੇ ਵਾਅਦੇ ਯਾਦ ਕਰਾਉਣੇ 22 ਤੋਂ ਪਹਿਲਾਂ ਦੇ। ਤੁਹਾਡਾ ਕੋਈ ਕਸੂਰ ਨਹੀਂ, ਤੁਸੀਂ ਉਦੋਂ ਸੀਗੇ ਹੀ ਨਹੀਂ, ਆਮ ਆਦਮੀ ਪਾਰਟੀ ਦਾ ਹਿੱਸਾ ਹੀ ਨਹੀਂ ਸੀ।
ਵਧਾਈਆਂ ਤੁਹਾਨੂੰ। ਦਿੱਲੀ ਤੁਹਾਡੀ ਸਰਕਾਰ ਨੇ ਫੀਸ ਵਧਾਤੀ ਆਉਂਦੇ ਹੀ ਸਰਕਾਰੀ ਸਕੂਲਾਂ ਦੀ,
ਉਹ ਤੁਸੀਂ ਉਹਦਾ ਹਿੱਸਾ ਹੀ ਨਹੀਂ ਸੀ ਆਮ ਆਦਮੀ ਪਾਰਟੀ ਦੇ। ਜਦੋਂ
ਕ੍ਰਿਸ਼ਨ ਜੀ,
ਤੇ ਲੋਕੀ ਉੱਥੇ
ਆਨਰੇਬਲ
ਸਾਨੂੰ ਵੀ ਦੇ ਦਿਓ ਟਾਈਮ।
ਰੋਣ ਲੱਗ ਗਏ, ਤਰਾਹ ਤਰਾਹ ਕਰਦੇ ਲੋਕੀ ਉੱਥੇ।
ਸੀਐਮ ਐਕਸ ਕੇਜਰੀਵਾਲ ਸਾਹਿਬ ਕਹਿੰਦੇ ਸੀ ਸਾਨੂੰ ਸੈਂਟਰ ਤੋਂ ਪੈਸੇ ਲੈਣ ਦੀ ਲੋੜ
ਤੇ
ਠੀਕ ਹੈ,
ਹੀ ਨਹੀਂ ਆ।
ਜੋ ਨਰਿੰਦਰ ਮੋਦੀ ਜੋ ਗਰੀਬਾਂ ਨਾਲ ਧੱਕਾ ਤੁਹਾਡੀ
ਜਾਂਦੇ ਜਾਂਦੇ ਸੁਖਦੇਵ ਜੀ ਲਾਸਟ ਰਿਐਕਸ਼ਨ। ਠੀਕ ਹੈ ਸੁਖਦੇਵ ਜੀ ਲਾਸਟ ਰਿਐਕਸ਼ਨ ਸਰ।
ਜੀ, ਮੋਦੀ ਜੀ ਦੀ
ਸਰਕਾਰ ਕਰ ਰਹੀ ਹੈ,
ਠੀਕ ਹੈ
ਜਿੱਦ ਕੰਮ ਵੀ ਤੁਸੀਂ ਕਰਦੇ, ਕਿਹੜਾ
ਮੇਰਾ ਇੱਕ ਮਿੰਟ,
ਸੁਖਦੇਵ ਜੀ,
ਤੁਹਾਨੂੰ ਅੱਜ ਹੋ
ਮੇਰਾ
ਠੀਕ ਹੈ ਜੋਸ਼ੀ ਜੀ, ਪਲੀਜ਼ ਸੁਖਦੇਵ ਜੀ ਕੰਪਲੀਟ ਕਰਨਗੇ।
ਮੇਰਾ ਸਵਾਲ ਹੈ, ਮੈਂ ਟੀਨੂ ਜੀ ਦੀ ਗੱਲ ਨਾਲ ਬਿਲਕੁਲ ਸਹਿਮਤ ਹਾਂ। ਉਗੋਕੇ ਸਾਹਿਬ ਕੀ ਬਹੁਤ ਸਾਰੇ ਐਮਐਲਏ ਹੈ ਜਿਹੜੇ ਬੜੀ ਹੰਬਲ ਬੈਕਗ੍ਰਾਉਂਡ ਤੋਂ ਹੈ, ਪਰ ਮੈਨੂੰ ਇਹ ਗੱਲ ਦੱਸਦੇ, ਕਹਿੰਦੇ ਮੋਬਾਈਲ ਰਿਪੇਅਰ ਕਰਦੇ ਹੈ, ਠੀਕ ਹੈ, ਬਿਲਕੁਲ ਚੰਗੀ ਠੀਕ ਗੱਲ ਹੈ, ਪਰ ਮੈਨੂੰ ਟੀਨੂ ਜੀ ਇਹ ਦੱਸਣ ਦੀ ਕੋਸ਼ਿਸ਼ ਕਰੋਗੇ ਵੀ 3 ਸਾਲਾਂ 'ਚ ਉਹਨਾਂ ਨੇ ਫੋਰਨ ਦੇ ਪ੍ਰਾਈਵੇਟ ਟੂਰ ਕਿੰਨੇ ਲਾ ਲਏ? ਇੱਕ ਮੋਬਾਈਲ ਰਿਪੇਅਰ ਵਾਲਾ ਤਾਂ ਇੰਨੇ ਲਾ ਨਹੀਂ ਸਕਦਾ। ਇਹ ਦੱਸਣ ਦੀ ਕਿਰਪਾਲਤਾ ਕਰੋਗੇ? ਉਗੋਕੇ ਸਾਹਿਬ ਦੀ ਮੈਂ ਪਾਰਟਿਕੂਲਰ ਗੱਲ ਕਰ ਰਿਹਾ ਵੀ ਫੋਰਨ ਦੇ ਕਿੰਨੇ ਟੂਰ ਲੱਗੇ ਨੇ। ਦੂਜੀ ਗੱਲ, ਜਿਹੜੇ ਤੁਸੀਂ ਕਹਿੰਦੇ ਹੋ ਵੀ ਹੁਣ ਕੰਪਿਊਟਰ ਸਿਖਾਉਣ ਲੱਗੇ, ਹਾਂ ਕੰਪਿਊਟਰ ਸਿਖਾ ਕੇ ਆਏ ਨੇ ਜੋੜੇ ਮਾਜਰਾ ਸਾਹਿਬ, ਟੀਚਰਾਂ ਨੂੰ ਵੀ, ਪਿੰਡ ਵਾਲਿਆਂ ਨੂੰ ਵੀ, ਸਕੂਲ ਦੇ ਬੱਚਿਆਂ ਨੂੰ ਵੀ ਉਹ ਕੰਪਿਊਟਰ ਸਿਖਾ ਕੇ ਆਏ, ਜੋ
ਦੇਖੋ ਸੁਖਦੇਵ
ਠੀਕ ਹੈ
ਸ਼ਬਦਾਵਲੀ ਵਰਤ ਕੇ ਆਏ ਆ।
ਜੀ, ਜਦੋਂ ਜੇ ਆਪਾਂ ਨਾ, ਮੈਂ ਚਾਹੁੰਦਾ
ਇਸ ਕਰਕੇ ਮੈਂ ਵਿੱਚ ਨਹੀਂ ਬੋਲਿਆ ਨਾ, ਮੈਂ ਵਿੱਚ ਨਹੀਂ ਬੋਲਿਆ। ਉਹ ਨਹੀਂ, ਇਹ ਤੁਸੀਂ ਇਹ ਗੇਮ ਉਹਨਾਂ ਨਾਲ ਖੇਡੋ ਜਿਨ੍ਹਾਂ ਨਾਲ ਖੇਡੋ, ਮੇਰੇ ਨਾਲ ਨਾ ਖੇਡੋ। ਦੇਖੋ ਗੱਲ ਪਤਾ ਕੀ ਹੈ, ਮੈਂ ਪਹਿਲਾਂ ਵੀ ਗੱਲ ਕਹੀ ਹੈ, ਬ੍ਰਾਂਡਿੰਗ ਨਾਲ ਕੁਝ ਨਹੀਂ ਬਣਨਾ। ਕਰੋ ਟੀਨੂ ਜੀ, ਜਿਹੜਾ ਕੰਮ ਕਰੋਗੇ ਚੰਗਾ ਕਰੋਗੇ, ਸਲੂਟ ਵੀ ਕਰਾਂਗੇ, ਪਰ ਮੇਰੀ ਇੱਕ ਗੱਲ ਦਾ ਹੋਰ, ਮੇਰੀ ਇੱਕ ਗੱਲ ਮੈਂ ਤੁਹਾਨੂੰ ਕਹੂੰਗਾ, ਐਥੀਕਲੀ ਤੁਸੀਂ ਅੱਜ 10 ਸਾਲ ਜਿੱਥੇ ਨਾ ਸੱਤਾ ਭੋਗਤੀ ਹੈ, ਅੱਜ ਉਹਨਾਂ ਨੂੰ ਕੰਡੈਮ ਕਰਦੇ ਹੋ, ਕੀ ਗਰੰਟੀ ਹੈ ਕੱਲ ਨੂੰ ਇਹਨਾਂ ਨੂੰ ਨਹੀਂ ਕੰਡੈਮ ਕਰੋਗੇ ਜਿਨ੍ਹਾਂ 'ਚ ਹੁਣ ਬੈਠੇ ਹੋ?
ਜੀ, ਠੀਕ ਹੈ,
ਇਹ ਗੱਲ ਨਾ ਕਰੋ। ਠੀਕ ਹੈ, ਤੁਸੀਂ ਉਹ ਟਾਈਮ ਲੰਘ ਗਿਆ, ਹੁਣ ਤੇ ਗੱਲ ਕਰੋ ਕਿ ਇਹ ਕੀ ਜ਼ਰੂਰੀ ਹੈ ਵੀ ਤੁਸੀਂ ਉਦੋਂ ਇਹਨਾਂ ਦੇ ਖਿਲਾਫ ਨਹੀਂ ਬੋਲੋਗੇ ਜਿਨ੍ਹਾਂ 'ਚ ਹੁਣ ਬੈਠੇ ਹੋ, ਕਿਉਂਕਿ ਹੋਰ ਕੋਈ ਪਾਰਟੀ 'ਚ
ਠੀਕ ਹੈ, ਠੀਕ ਹੈ, ਠੀਕ ਹੈ ਸੁਖਦੇਵ ਜੀ, ਸਮਾਂ
ਜਿਹੜੇ ਸੁਖਦੇਵ
ਜਾਣਾ ਪਏਗਾ ਜੀ।
ਸਮਾਪਤ ਹੈ।
ਜੀ ਜਿਹੜੇ ਬੀਜੇਪੀ ਜੋ ਤੁਸੀਂ ਚੱਕ ਲਏ ਆ।
ਮਾਫੀ ਚਾਹੁੰਦਾ, ਮੈਂ ਰੋਕ ਰਿਹਾ ਤੁਹਾਨੂੰ। ਪੰਜਾਬ ਦੀ ਸਿੱਖਿਆ ਕ੍ਰਾਂਤੀ ਤੇ ਵੱਡੇ ਸਵਾਲ ਪੰਜਾਬ ਦੀ ਆਪੋਜੀਸ਼ਨ ਨੇ ਖੜੇ ਕੀਤੇ ਕਿ ਹੁਣ ਆਹ ਵਕਤ ਆ ਗਿਆ, ਪੰਜਾਬ ਦੀ ਸਰਕਾਰ ਪਖਾਨਿਆਂ ਦੇ ਉਦਘਾਟਨ ਕਰ ਰਹੀ ਹੈ। ਸਰਕਾਰ ਦਾ ਮੰਨਣਾ ਹੈ ਕਿ 70 ਸਾਲਾਂ 'ਚ ਕੁਝ ਨਹੀਂ ਸੀ ਹੋਇਆ, ਇਸ ਕਰਕੇ ਸਾਨੂੰ ਕੰਮ ਕਰਨੇ ਪੈ ਰਹੇ ਨੇ। ਪਰ ਇਹ ਕ੍ਰਾਂਤੀ ਅੱਜਕੱਲ ਸਵਾਲਾਂ ਦੇ ਘੇਰੇ 'ਚ ਹੈ, ਜਿਸ ਨੂੰ ਸਿੱਖਿਆ ਦੇ ਨਾਂ ਨਾਲ ਦੱਸਿਆ ਜਾ ਰਿਹਾ ਹੈ। ਸਭ ਤੋਂ ਵੱਡਾ ਸਵਾਲ ਇਹ ਹੈ, ਕਾਂਗਰਸ ਦਾਅਵਾ ਕਰ ਰਹੀ ਹੈ ਕਿ ਅਸੀਂ ਆਪਣੇ ਕਾਰਜਕਾਲ 'ਚ ਵੱਡੇ ਗਿਣਤੀ 'ਚ ਸਕੂਲਾਂ ਦੇ ਨਾਲ ਨਾਲ ਉਹ ਸਹੂਲਤਾਂ ਦਿੱਤੀਆਂ। ਅਕਾਲੀ ਦਲ ਦਾਅਵਾ ਕਰ ਰਿਹਾ ਹੈ, ਬੀਜੇਪੀ ਦਾਅਵਾ ਕਰ ਰਹੀ ਹੈ, ਪਰ ਇਸ ਦੇ ਬਾਵਜੂਦ ਵੱਡੀ ਸਿਆਸਤ ਖੂਬ ਹੋ ਰਹੀ ਹੈ।